ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਮੈਂ ਬਾਈ ਤਾਂ ਬਹੁਤ ਤੈਂ ਨਹੀਂ ਦੇਖਣੀ।
ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ,
ਇਹਦੇ ਜਸਨ
ਰਵਿੰਦਰ ਕਹਿੰਦਾ ਤਾਂ ਮਾਮੇ ਘੁੰਮ,
ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਕਿਆ ਹੋ ਗਿਆ?
ਸੋ ਗੱਲਬਾਤ ਇਹ ਹੈ ਜੀ ਵੀ ਤੁਸੀਂ ਦੋ ਬਲੌਗਾਂ ਦੇ ਪਿੱਛੇ ਗੱਲਬਾਤ ਚੱਲਦੀ ਸੀ ਵੀ ਇੱਕ ਨਾ ਮੇਰੇ ਕੋਲ ਲੈਟਰ ਆਇਆ ਵਾ ਜੀ।
ਮਾਮੇ ਘੁੰਮ।
ਇੱਕ ਪਿੱਛੇ ਜਿਹੇ ਅਸੀਂ ਨਾ ਇੱਕ ਟੂਰ ਪਰ ਗਏ ਸੀ ਜੀ। ਟੂਰ ਪਰ ਮੈਂ ਪਹਿਲਾਂ ਮੈਂ ਸੰਦੀਪ ਜੈਸਮੀਨ ਗਏ ਸੀ, ਅਹ ਮਨੀਕਰਨ ਸਾਹਿਬ ਗਏ ਸੀ ਜਦ ਬੱਸ 'ਚ, ਤੇ ਉਹ ਤੋਂ ਬਾਅਦ ਜੈਸਮੀਨ ਪਾਪਾ ਜੀ ਇਹ ਗਏ ਸੀ ਇੱਧਰ ਮਹਿਤਿਆਣਾ ਸਾਹਿਬ, ਸਾਰੇ ਮਤਲਬ ਸਾਬੋ ਕੀ ਤਲਵੰਡੀ ਸਾਰੇ ਉੱਧਰਲੀ ਸਾਈਡ ਬੱਸ 'ਚ ਘੁੰਮ ਗਏ ਸੀ। ਤੇ ਉਹੀ ਵੀਰ ਮੇਰਾ ਕੱਲ੍ਹ ਪਰਸੋਂ ਜੇ ਫੇਰ ਆਇਆ ਤੇ ਉਹ ਮੈਨੂੰ ਲੈਟਰ ਦੇ ਗਿਆ ਜੀ, ਹਜ਼ੂਰ ਸਾਹਿਬ ਨੂੰ ਬੱਸ ਉਹਨਾਂ ਦੀ ਜਾ ਰਹੀ ਹੈ ਤੇ ਉਹ ਪੰਜ ਕੁ ਹਜ਼ਾਰ ਰੁਪਈਆ ਇੱਕ ਪਰਸਨ ਦਾ ਉਹਨਾਂ ਨੇ ਰੈਂਟ ਦੱਸਿਆ ਸੀ। ਵੀ ਜੇ ਉਹਨੇ ਕਿਹਾ ਸੀ ਵੀ ਆਪਣੇ ਪਿੰਡ 'ਚ ਅਨਾਉਂਸਮੈਂਟ ਕਰਾ ਕਰ ਦਿਓ ਵੀ ਤੇ ਹਜ਼ੂਰ ਸਾਹਿਬ ਨੂੰ ਜਾਣ ਵਾਸਤੇ। ਤੇ ਉਸ ਟਾਈਮ ਦੀ ਜਦੋਂ ਦਾ ਉਹਦਾ ਬਾਈ ਦਾ ਮੈਨੂੰ ਫੋਨ ਆਇਆ ਵਾ, ਸੰਦੀਪ ਨੇ ਆਪਣੇ ਭਰਾ ਨਾਲ ਚਲੋ ਪਹਿਲੀ ਪਲਾਨ ਕੀਤਾ ਹੋਇਆ ਸੀ ਵੀ ਹਜ਼ੂਰ ਸਾਹਿਬ ਨੂੰ ਜਾਣਾ ਸੀ ਵੀ ਚਲੋ ਦਰਸ਼ਨ ਮੇਲੇ ਕਰੇ ਆਉਂਗੇ ਵਿਦ ਫੈਮਿਲੀ। ਤੇ ਗੱਲ ਹੋ ਗਈ ਜੀ ਹੁਣ ਪਰਸੋਂ ਦੀ ਉਹ ਮਤਲਬ ਜ਼ਿਆਦਾ ਵਾਲਾ ਜਿਹਾ ਉੱਠਿਆ ਵਾ ਸੰਦੀਪ ਦੇ ਵੀ ਵੀ ਹਜ਼ੂਰ ਸਾਹਿਬ ਨੂੰ ਜਾਣਾ ਵੀ ਆਪਾਂ ਬੱਸ 'ਚ ਚੱਲਦੇ ਹਾਂ। ਤੇ ਉਹ ਬੱਸ ਦੇ ਵਿੱਚ ਜੇ ਜਾਂਦੇ ਆ ਤੇ ਜਿਹੜੀ ਮੇਰੇ ਸਾਲੇ ਹਾਰਾ ਸੁਰਿੰਦਰ ਕੌਰ ਜੀ, ਉਹ ਕਹਿੰਦੀ ਮੈਂ ਭਾਜੀ ਬੱਸ 'ਚ ਮੈਂ ਸਫ਼ਰ ਕਰ ਨਹੀਂ ਸਕਦੀ। ਫਿਰ ਇਹ ਦੁਬਿਧਾ ਦੇ 'ਚ ਫਸ ਗਏ ਵੀ ਉਹਨੂੰ ਉਹ- ਉਹਨੂੰ ਮਾਫਕ ਵੀ ਨਹੀਂ ਹੈਗਾ ਲੰਬਾ ਸਫ਼ਰ ਕਰਨਾ, ਕਿ ਵਿਚਾਰੀ ਅੱਠ ਨੌ ਸਾਲ ਤੋਂ ਘਰ 'ਚ ਰਹੀ, ਜੇ ਵੱਧ ਤੇ ਵੱਧ ਆਪਣੇ ਉੱਥੇ ਪੇਕੇ ਘਰ ਚਲ ਜਾਂਦੀ ਸੀ, ਵੱਧ ਤੇ ਵੱਧ ਬੱਸ 'ਚ ਉਰੇ ਨੂੰ ਸਫ਼ਰ ਕਰਕੇ ਆ ਜਾਂਦੀ ਸੀ। ਉਹ ਇੰਨਾ ਕੁ ਸਫ਼ਰ ਕਰਿਆ ਉਹਨੇ ਬੱਸ 'ਚ। ਤੇ ਜਦ ਆਪਾਂ ਇੱਦਾਂ ਹਜ਼ੂਰ ਸਾਹਿਬ ਦਾ ਸਫ਼ਰ ਲਾ ਕੇ ਚੱਲੇ ਵੀ ਘੱਟੋ ਘੱਟ ਬਾਈ ਤੋਂ ਬਾਈ ਤੇਈ ਸੌ ਕਿਲੋਮੀਟਰ ਹਜ਼ੂਰ ਸਾਹਿਬ ਹੈ, ਅਹ ਵੀ ਐਡਾ ਲੰਬਾ ਸਫ਼ਰ ਸੋਚ ਕੇ ਉਹ ਪਹਿਲੀ ਘਬਰਾ ਗਈ ਉਹ ਵਿਚਾਰੀ। ਉਹ ਆਨਾ ਕਾਨੀ ਦੀ ਵਿੱਚ ਕਰੀ ਜਾਂਦੀ, ਵਿੱਚ ਹਾਮੀ ਵੀ ਭਰੀ ਜਾਂਦੀ ਹੈ ਵੀ ਜੇ ਉਹ ਕਹਿੰਦੀ ਜੇ ਬੱਸ 'ਚ ਜਾਣਾ ਤਾਂ ਸਲੀਪਰ ਹੋਵੇ, ਮੈਂ ਸੌਂ ਵੀ ਸਕਾਂ ਹੈਂ। ਤੇ ਵੀ ਇਹੋ ਜਿਹਾ ਭੰਨਾ ਘੜਤਾ ਕਰਦੇ ਕਰਦੇ ਜੀ ਤੇ ਅੱਜ ਮੇਰੇ ਸਾਲਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਆਪਣਾ ਜਿਹੜਾ ਹੁਣ ਉੱਥੇ ਪ੍ਰੋਗਰਾਮ ਹੈ ਜੀ, ਕਿਆ ਪਤਾ ਮੇਰੇ ਤਾਂ ਦਿਮਾਗ 'ਚ ਵੀ
ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਵਸ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਵਸ ਸਾਢੇ ਤਿੰਨ ਸੌ ਸਾਲਾਂ ਮਨਾਉਣ ਲੱਗੇ ਨੇ।
ਹਾਂ, ਉਹਦੇ ਵਾਸਤੇ ਉੱਥੇ ਬਹੁਤ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੋਣਾ। ਤੇ ਮੇਰੇ ਸਾਲਾ ਸਾਹਿਬ ਕਹਿੰਦੇ ਵੀ ਮੈਂ ਅੱਜ ਉੱਥੇ ਨਮਸਕਾਰ ਕਰਨ ਆਇਆ ਸੀ, ਨਮਸਕਾਰ ਕਰਕੇ ਵਾਪਸ ਆ ਗਿਆ ਤੇ ਮਹਾਰਾਜ ਦੇ ਅਸੀਂ ਦੇਗ ਛਕ ਲਈ, ਪ੍ਰਸ਼ਾਦ ਛਕ ਲਿਆ। ਤੇ ਉਹ ਤੋਂ ਬਾਅਦ ਹੁਣ ਵਿਉਂਤਬੰਦੀ ਬਣ ਰਹੀ ਹੈ ਵੀ ਕਿੱਦਾਂ ਜਾਈਏ ਕਿੱਦਾਂ ਨਾ ਜਾਈਏ। ਸੰਦੀਪ ਕਹੀ ਜਾਂਦੀ ਹੈ ਵੀ ਜਹਾਜ਼ 'ਚ ਜਾਣਾ, ਵਿੱਚੇ ਕਹੀ ਜਾਂਦੀ ਹੈ ਵੀ ਟ੍ਰੇਨ 'ਚ ਜਾਣਾ, ਵਿੱਚੇ ਕਹੀ ਜਾਂਦੀ ਹੈ ਛੋਟੀ ਜਿਹੀ ਟੈਂਪੋ ਟਰੈਕਸ ਟੈਂਪੋ ਟਰੈਵਲ ਕਰ ਲੈਂਦੇ ਆ।
ਸੰਦੀਪ ਕਹਿੰਦੀ ਤਾਂ ਕਹਿੰਦਾ ਤਾਂ ਹੈਗਾ।
ਮੈਂ ਕਹੀ ਜਾਂਦਾ ਵੀ ਉਹ ਬੱਸ ਜਾਣੀ ਹੈ, ਉਹ ਮਿੱਤਰ ਪਿਆਰਾ ਆਪਣਾ ਕੰਡਕਟਰ ਨਾਲ ਵੀ ਆਪਣੀ ਸੋਹਣੀ ਜਾਣ ਪਛਾਣ ਆ, ਉਹਦੇ ਡਰਾ ਬੱਸ ਵਾਲੇ ਡਰਾਈਵਰ ਨਾਲ ਵੀ। ਚਲੋ ਸ਼ਾਇਦ ਬੱਸ ਹੋਰ ਵੀ ਹੋ ਸਕਦੀ ਹੈ, ਵੀ ਨਹੀਂ ਜ਼ਰੂਰੀ ਵੀ ਜਿਹੜੀ ਬੱਸ ਸਾਨੂੰ ਮਨੀਕਰਨ ਸਾਹਿਬ ਨੂੰ ਲੈ ਕੇ ਗਈ ਸੀ ਵੀ ਉਹੀ ਬੱਸ ਸਾਨੂੰ ਫੇਰ ਲੈ ਕੇ ਜਾਵੇ। ਇਹਨਾਂ ਨੇ ਸੱਤ ਸਤੰਬਰ ਨੂੰ ਜਾਣਾ ਜੀ ਤੇ ਬੱਸ ਨੇ, ਮਤਲਬ ਉਹ ਬੱਸ ਨੇ ਜਿਹੜੀ ਨੇ ਜਾਣਾ।
ਇਹਨਾਂ ਨੇ ਨਹੀਂ, ਇਹ ਬੱਸ ਨੇ ਜਿਹਦੀ ਅਨਾਉਂਸਮੈਂਟ ਕਰਨ ਵਾਸਤੇ ਇਹ ਪਰਚਾ ਦੇ ਕੇ ਗਿਆ ਉਹ ਬੰਦਾ।
ਹਾਂ, ਤੇ ਸੋਲਾਂ ਦਸੰਬਰ ਨੂੰ ਉਹਦੀ ਵਾਪਸੀ ਹੈ।
ਹੂੰ
ਹਾਂ, ਸ਼੍ਰੀ ਹਜ਼ੂਰ ਸਾਹਿਬ ਦਸ ਦਿਨ ਦਾ ਉਹਨਾਂ ਦਾ ਟ੍ਰਿਪ ਹੈ ਤੇ ਉੱਥੇ ਆਪਣਾ ਨਾਨਕ ਝੀਰੇ ਤੱਕ ਵੀ ਉਹਨਾਂ ਨੇ ਜਾ ਕੇ ਆਉਣਾ। ਵਿੱਚ ਜਿਹੜੇ ਲੋਕਲ ਗੁਰਦੁਆਰੇ ਜਿਵੇਂ ਧਮਤਾਨ ਸਾਹਿਬ ਹੋ ਗਿਆ ਤੇ ਆਪਣਾ ਹੋਰ ਕਿਹੜਾ ਭਗਤ ਧੰਨਾ ਜੀ ਦਾ ਹੋ ਗਿਆ, ਸਾਰੇ ਮਤਲਬ ਗੁਰਦੁਆਰਿਆਂ ਚ ਨੂੰ ਹੁੰਦੀ ਹੁੰਦੀ ਵਾਪਸ ਸੋਲਾਂ ਤਰੀਕ ਨੂੰ ਵਾਪਸ ਆ ਰਹੇ ਨੇ।
ਭਗਤ ਧੰਨਾ ਜੀ ਵਾਲਾ ਹੋ ਗਿਆ।
ਤੇ ਉਹ ਬਾਈ ਦਾ ਮੇਰੇ ਦਾ ਉਹਦਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਤਰਤਾਲੀ ਤਰੇਹਠ ਤਿੰਨ ਛਿਹੱਤਰ, ਚੁਰਾਨਵੇਂ ਛੇ ਤਰਤਾਲੀ ਤਰੇਹਠ ਤਿੰਨ ਪਝੱਤਰ। ਲੋਕਲ ਮਤਲਬ ਆ ਏਰੀਏ 'ਚ, ਚਾਹੇ ਰੋਪੜ ਜ਼ਿਲ੍ਹੇ 'ਚ ਹੋਵੇ, ਚਾਹੇ ਹੋਵੇ ਆਪਣਾ ਲੁਧਿਆਣਾ, ਚਾਹੇ ਹੋਵੇ ਫਤਿਹਗੜ੍ਹ ਸਾਹਿਬ, ਇਹ ਏਰੀਆ ਦੇ ਵਿੱਚ ਉਹਦਾ ਸੰਪਰਕ ਹੈਗਾ। ਉਹ ਤੋਂ ਉਹਦੇ ਬਾਹਰ ਵਾਲੀ ਸਵਾਰੀ ਫੋਨ ਕਰੂਗੀ ਉਹਦੇ ਵਾਸਤੇ ਫਿਰ ਉਹਨੂੰ ਹਾਂ ਸਪੈਸ਼ਲ ਟੂਰ ਉਹ ਬਣਾ ਸਕਦਾ, ਮਤਲਬ ਉਹਦੇ ਅੰਡਰ ਆ ਸਰ।
ਕੋਈ ਸਪੈਸ਼ਲ ਡੇ ਬਣਾ ਸਕਦੇ ਆ, ਇਹ ਕੋਈ ਸਪੈਸ਼ਲ ਟੂਰ ਬਣਾਇਆ ਜਾ ਸਕਦਾ ਉਹਨਾਂ ਦੇ ਵਾਸਤੇ। ਤੇ ਇਹਦਾ ਕਿਰਾਇਆ ਜਿਹੜਾ ਰੱਖਿਆ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਰੱਖਿਆ ਇਹ।
ਹਾਂ,
ਹਜ਼ਾਰ ਰੁਪਇਆ ਜਮ੍ਹਾਂ ਕਰਾ ਕੇ ਕਹਿੰਦੇ ਸੀਟ ਬੁੱਕ ਸੀਟ ਬੁੱਕ ਕਰਾ ਲਓ ਆਪਣੀ।
ਹੂੰ
ਉਹਦੇ ਬਾਅਦ ਪੰਜ ਹਜ਼ਾਰ ਰੁਪਇਆ ਲੱਗੂਗਾ ਟੋਟਲ ਆਉਣ ਜਾਣ ਦਾ, ਤੇ ਛੇ ਦਿਨ ਦਾ ਸੱਤ ਦਿਨ ਦਾ ਟੂਰ ਆ ਇਹ।
ਰਹਿਣ ਸਹਿਣ ਦੀ ਜ਼ਿੰਮੇਵਾਰੀ ਉਹਦੀ, ਲੰਗਰ ਪ੍ਰਸ਼ਾਦੇ ਦੀ ਉਹਦੀ ਜ਼ਿੰਮੇਵਾਰੀ।
ਉਹ ਉਹਨਾਂ ਨੇ ਹਾਂ ਲੰਗਰ ਪ੍ਰਸ਼ਾਦਾ ਐਨ ਟਿਕਾਣੇ ਗੁਰਦੁਆਰੇ ਤੇ ਇਹੀ ਜਗ੍ਹਾ ਲਾਉਣ ਵਾਲੇ ਜਾ ਕੇ ਵੀ ਤੁਹਾਡਾ ਰਹਿਣ ਸਹਿਣ ਦਾ ਪ੍ਰਬੰਧ ਵਧੀਆ ਹੋਊਗਾ।
ਹਾਂ, ਉਹ ਜਾ ਹਾਂ ਉਹ ਜਾਂਦੇ ਹੀ ਰਹਿੰਦੇ, ਮਤਲਬ ਉਹ ਉਹਨਾਂ ਦਾ ਕੰਮ ਇਹੀ ਹੈ, ਉਹਨਾਂ ਨੇ ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਨੇ ਫਿਰ ਜਾਣਾ ਬੱਸਾਂ ਦੇ ਵਿੱਚ।
ਉਹਨਾਂ ਨੇ ਬਸ ਹੈ।
ਤੇ
ਬਿਲਕੁਲ, ਇਹ ਨੰਬਰ ਤੇ ਸੰਪਰਕ ਕਰ ਲਓ। ਜੋ ਮੰਨ ਲਓ ਕਈ ਵਾਰ ਆਏ ਹੁੰਦਾ ਕੋਈ ਅੰਮ੍ਰਿਤਸਰ ਵਾਲੀ ਸਾਈਡ ਤੇ ਜਾਣਾ ਚਾਹੁੰਦੇ ਆ, ਬੰਦੇ ਨਾਲ ਸੰਪਰਕ ਕਰ ਲਓ।
ਹਾਂ
ਉਧਰ ਉਹਦੀਆਂ ਸਵਾਰੀਆਂ ਪੂਰੀਆਂ ਹੋ ਜਾਵੇ ਤਾਂ ਉੱਥੇ ਦੇ ਕਿਰਾਏ ਦੇ ਅਕੋਰਡਿੰਗ ਉੱਥੇ ਦੇ ਭਰ ਕੇ ਲੈ ਜਾਣਗੇ ਬੱਸ ਤੇ ਜਾਣੀਆਂ ਇੱਕਣਾ।
ਹਾਂ
ਪਰ ਇਹ ਬੱਸ ਨੂੰ ਅਸੀਂ ਨਹੀਂ ਜਾਣਾ ਹੈਗਾ।
ਹਾਂ
ਪਹਿਲਾਂ ਇੱਕ ਦੋ ਕੁ ਯਾਤਰਾਵਾਂ ਅਸੀਂ ਨਾ ਬੱਸਾਂ ਦੇ ਉੱਪਰ ਜ਼ਰੂਰ ਕੀਤੀਆਂ ਤੇ ਬੱਸਾਂ ਸੋਹਣੀਆਂ ਹੈ, ਠੀਕ ਹੈ, ਵਧੀਆ ਡਰਾਈਵਰ ਵੀ ਵਧੀਆ ਤੇ ਬਹੁਤ ਵਧੀਆ ਗਾਈਡ ਵੀ ਕਰਦੇ ਨੇ ਤਕਰੀਬਨ ਕਾਫੀ ਹੱਦ ਤੱਕ।
ਹੂੰ ਹੂੰ, ਦੱਸਦੇ ਸਾਰੇ ਗੁਰੂ ਘਰਾਂ ਦਾ ਇਤਿਹਾਸ ਪਹਿਲਾਂ ਹੀ ਦੱਸ ਦਿੰਦੇ ਉਹ ਬੱਸ 'ਚ ਵੀ ਫਲਾਣੇ ਗੁਰੂ ਘਰ 'ਚ ਆਪਾਂ ਪਹੁੰਚ ਰਹੇ ਹਾਂ ਜੀ, ਇਹਨਾਂ ਦਾ ਇਤਿਹਾਸ ਇਹ ਹੈ ਤੇ ਤੁਸੀਂ ਨਤਮਸਤਕ ਹੋ ਜਾਓ ਜਿੱਥੇ।
ਹਾਂ, ਉਹ ਵੀ ਦੱਸਦੇ ਕੁਛ ਫਿਰ ਉਹ। ਹਾਂ
ਤੇ ਹੁਣ ਨਤਮਸਤਕ ਹੋਣ ਜਾ ਹੋਣਾ ਹਜ਼ੂਰ ਸਾਹਿਬ ਪਤਾ ਨਹੀਂ, ਇਹ ਤਾਂ ਦਸਵੇਂ ਪਾਤਸ਼ਾਹ ਨੇ ਜੇ ਕਿਰਪਾ ਕਰਤੀ ਫਿਰ ਤਾਂ ਅਸੀਂ ਪਹੁੰਚਣਾ ਜੇ ਤਾਂ ਨਹੀਂ।
ਨਹੀਂ, ਚਿੱਠੀਆਂ ਦੇਖੀ, ਚਿੱਠੀਆਂ ਤਾਂ ਆ ਗਈਆਂ, ਚਾਹੇ ਕਿਸੇ ਤਰੀਕੇ ਕਰਾਈਆਂ ਹਜੇ ਗੱਲ।
ਹਾਂ ਆ ਆ ਕਿਸੇ ਨਾਲ ਆ ਚਿੱਠੀ ਤਾਂ ਸਾਡੇ ਕੋਲ।
ਨਹੀਂ, ਹੁਕਮ ਤਾਂ ਹੋਇਆ ਪਿਆ ਉਹਨਾਂ ਦਾ, ਕਿਉਂਕਿ ਪਹਿਲਾਂ ਗੱਲ ਉੱਠੀ ਤੀ,
ਹੂੰ।
ਇਹ ਗੱਲ ਤਾਂ ਸੁਣ, ਆਹ ਚਿੱਠੀ ਨਹੀਂ ਆਈ ਹੈਗੀ?
ਪਹਿਲਾਂ ਵੀ ਦਬ ਗਈ ਤੀ। ਚਿੱਠੀ ਆਈ ਹੈ।
ਇਹ ਹਜੂਰ ਸਾਹਿਬ ਜਾਣ ਵਾਸਤੇ ਚਿੱਠੀ ਆਈ ਹੈ ਨਾ?
ਹਾਂ,
ਉਦਣ ਜਿੱਦਣ ਅਸੀਂ ਗਏ ਆ ਭਾਂਬਰੀ, ਇਹ ਇਹਨੇ ਗੱਲ ਕਰੀ ਆ, ਜਦੇ ਫੋਨ ਆ ਗਿਆ।
ਹੂੰ
ਫੋਨ ਮੈਂ ਕਰਿਆ ਤਾਂ
ਬਾਦੇ ਆ ਫਿਰ ਮੈਂ ਕਿਹਾ ਤਾਂ ਹੈਗਾ, ਮੈਂ ਤੁਹਾਨੂੰ ਵੀ ਚਿੱਠੀ ਆ ਗਈ ਬਸ ਸਾਡੇ ਘਰਾਂ।
ਮੈਂ ਫੋਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਿਆ ਤਾਂ ਉਹਨੂੰ।
ਤੁਸੀਂ ਵੀ ਫੋਨ ਪੁੱਛਣ ਨੂੰ ਇਹ ਕਰਿਆ ਤਾ।
ਹਾਂ ਵੀ ਸਾਡਾ ਪ੍ਰੋਗਰਾਮ ਕੋਈ ਬਣਦਾ। ਉਹਨੇ ਮੈਨੂੰ ਕਹਿੰਦਾ, ਮੈਂ ਤਾਂ ਕਹਿੰਦਾ ਤੁਹਾਡੀ ਬਹੁਤ ਲੰਬੀ ਉਮਰ ਹੈ, ਕਹਿੰਦਾ ਭਾਜੀ ਮੈਂ ਤੁਹਾਨੂੰ ਫੋਨ ਕਰਨਾ ਹੀ ਤਾਂ ਕੱਲ੍ਹ ਨੂੰ, ਕਹਿੰਦਾ ਤੁਹਾਡੇ ਪਿੰਡ ਆਉਣਾ ਸੀ।
ਦਸ ਦਿਨਾਂ ਦਾ ਟੂਰ ਹੈ, ਦਸ ਦਿਨਾਂ ਦਾ ਜੀ ਇਹ। ਸੱਤ ਤਰੀਕ ਨੂੰ ਜਾ ਕੇ ਸੋਲਾਂ ਤਰੀਕ ਨੂੰ ਵਾਪਸੀ ਹੋਣੀ ਹੈ ਇਹਦੀ।
ਹਾਂ,
ਤੇ ਸਵੇਰੇ ਛੇ ਵਜੇ ਗੱਡੀ ਤੁਰੂਗੀ ਤੇ ਆਉਣ ਦੇ ਜਿਹੜੇ ਟਾਈਮ ਹੈ ਸੋਲਾਂ ਤਰੀਕ ਨੂੰ, ਉਹ ਲੇਟ ਫੇਟ ਜਿੱਕਣਾ ਵੀ ਉਹ ਹੋ ਸਕਦਾ ਵਾ।
ਇੱਧਰ ਵੀ ਮਿਲੋ ਜੀ ਜਿਹਨੇ ਜਾਣਾ, ਜਿਹਦੇ ਕਰਕੇ ਅਸੀਂ ਜਾਣਾ। ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੁਣ ਤੂੰ ਦੱਸ ਵੀ ਤਾਂ ਏਰੋਪਲੇਨ 'ਚ ਜਾਣਾ ਟ੍ਰੇਨ 'ਚ ਜਾਣਾ, ਟੈਂਪੂ ਟਰੈਵਲ 'ਚ ਜਾਣਾ ਕਿ ਬੱਸ 'ਚ ਜਾਣਾ?
ਇਹ ਗਿਆਰਾਂ ਨੰਬਰ ਬੱਸ ਵੀ ਹੈਗੀ ਇੱਕ, ਬਹੁਤ ਬਹੁਤ
ਮੈਂ ਤਾਂ ਜੀ ਤੇ ਮਰਜ਼ੀ ਲੈ ਲਓ।
ਗਿਆਰਾਂ ਨੰਬਰ।
ਲੋਕ ਤੁਰ ਕੇ ਵੀ ਜਾਂਦੇ ਆ, ਨਾਲੇ ਹੌਲੇ ਹੋ ਜਾਊਗੇ।
ਹਾਂ, ਉਹ ਮਹਾਰਾਜ ਦੀ ਕਿਰਪਾ ਹੋ ਗਈ, ਮਹਾਰਾਜ ਦੀ ਕਿਰਪਾ।
ਮੈਂ ਤਾਂ ਮੈਂ ਜੀ ਤੇ ਮਰਜ਼ੀ ਜੇ, ਮੈਂ ਤਾਂ ਉਹਨੂੰ ਕੋਈ ਦਿੱਕਤ ਨਹੀਂ ਹੈਗੀ।
ਇਹਨੂੰ ਕੋਈ ਪਰੇਸ਼ਾਨੀ ਨਹੀਂ, ਕੋਈ
ਫਿਰ ਟ੍ਰੇਨ 'ਚ ਚੱਲੋ।
ਨਹੀਂ ਉਹ
ਪਰੇਸ਼ਾਨੀ ਨਹੀਂ
ਲੈ ਸੁਰਿੰਦਰ ਨੂੰ ਮੈਂ ਵੀ ਕਹਿਣਾ, ਹੁਣ ਸੁਰਿੰਦਰ ਕੱਲੀ ਨੀ ਛੱਡਣੀ।
ਸੁਰਿੰਦਰ ਕੱਲੀ ਨਹੀਂ ਛੱਡਣੀ।
ਕੱਲ ਨਹੀਂ ਛੱਡਣੀ, ਉਹਨਾਂ ਨਹੀਂ ਜਾਣਾ ਨਾਲ।
ਨਾ ਕਹਿੰਦਾ ਵੀ ਜਿਵੇਂ ਹੁਣ ਤੁਸੀਂ ਕਹਿੰਦੇ ਜਿਹੜੀ ਟ੍ਰੇਨ 'ਚ ਤਤਕਾਲ 'ਚ ਸੀਟ ਮਿਲਦੀ ਆ, ਕਿਤੇ ਉਹ ਅਲੱਗ ਡੱਬੇ 'ਚ ਮਿਲ ਜਾਂਦੀ ਆ, ਕਦੇ ਹੋਰ ਡੱਬੇ 'ਚ ਮਿਲ ਜਾਂਦੀ ਆ।
ਹਾਂ, ਫਿਰ ਤਤਕਾਲ ਨਾ ਲਓ, ਦੂਈ ਲੈ ਲਓ।
ਹਾਂ,
ਦੂਈ ਕਦ ਮਿਲਦੀ ਆ ਜਾ ਕੇ ਜਨਵਰੀ 'ਚ।
ਹਾਂ, ਫਿਰ ਉਹ ਦੇਖ ਵੀ ਇਹ ਤਾਂ ਗੱਲ
ਇਹਨੇ ਵੀ ਵਾਪਸ ਜਾਣਾ ਨਾ।
ਮੈਂ ਤਾਂ ਵੀਹ ਫਰਵਰੀ ਦੀ ਵਾਪਸੀ ਹੈ।
ਅੱਛਾ।
ਫਿਰ ਹੁਣ ਕਿਆ ਕਰੀਏ ਵੀ?
ਦੇਖੋ, ਉਹੀ ਕਹਿੰਦੇ ਹੁੰਦੇ ਵੀ ਇੱਕ ਛੋਟਾ ਹਾਥੀ ਮਿਲ, ਛੋਟਾ ਹਾਥੀ ਹੁੰਦਾ ਇੱਕ, ਇੱਕ ਛੋਟਾ ਟੈਂਪੂ ਟਰੈਵਲ ਦੇਖ ਲਓ ਕੋਈ।
ਹਾਂ, ਜਿਸ ਸੰਦੀਪ ਕਹਿੰਦੀ ਕਹਿੰਦੀ ਕੋਈ ਛੋਟਾ ਟੈਂਪੂ ਟਰੈਵਲ ਦੇਖ ਲਓ, ਵੀ ਹੁਣ ਭਾਈ ਛੋਟਾ ਟੈਂਪੂ ਟਰੈਵਲ ਦੇਖ ਲੈਂਦੇ ਆ ਕੋਈ।
ਨਹੀਂ, ਜਿਹੜਾ ਪਲੇਨ 'ਚ ਕਹਿੰਦੇ ਤੇ ਦੋ ਪਲੇਨ।
ਦੋ ਪਲੇਨ, ਦੋ ਪਲੇਨ, ਉਹ ਦੋ ਪਲੇਨ ਤਾਂ ਦੇਖੋ ਜੀ ਉਹਨਾਂ ਨੇ ਐਨ ਅਸੀਂ ਕਿ ਮੈਂ ਇੱਕ ਮੈਂ ਪਾਇਲਟ ਨੂੰ ਜਾਣਦਾ ਜੀ ਇੱਕ ਨੂੰ, ਉਹ ਕਹਿੰਦਾ ਵੀ ਜਿੱਡੇ ਜਿੱਡੇ ਤੁਸੀਂ ਬੰਦੇ ਆ, ਕਹਿੰਦਾ ਤੁਹਾਡੇ ਵਾਸਤੇ ਤਾਂ ਦੋ ਪਲੇਨ ਚਾਹੀਦੇ ਆ।
ਦੋ ਪਲੇਨ ਕਿਆ
ਹੁਣ ਤਾਂ ਇਹ ਕਹਿੰਦੀ ਵੀ ਦੋ ਪਲੇਨ, ਉਹ ਗੱਲ ਕਿਸੇ ਹੋਰ ਪਾਸੇ ਨੂੰ ਚੱਲਦੀ ਸੀ, ਇਹ ਹੁਣ ਦੋ ਪਲੇਨ ਸਮਝੀ ਬੈਠੀ ਵੀ ਪਤਾ ਨਹੀਂ ਸਾਨੂੰ ਲਿਜਾਣ ਵਾਸਤੇ ਦੋ ਪਲੇਨ ਲਿਜਾਣੇ ਪੈਣੇ ਆ।
ਲੈ ਲੋ
ਉਹ ਹੁਣ ਗੱਲ ਗੱਲ ਉਹ ਗੱਲ ਬਾਈ ਨੇ ਕਹੀ ਤੀ ਵੀ ਜੇ ਤਾਂ ਤੁਸੀਂ ਦੇ ਪਲੇਨ ਥਰੂ ਜਾਣਾ ਵੀ ਤੁਸੀਂ ਦੋ ਜਾਂ ਤਿੰਨ ਵਾਰ ਤੁਹਾਨੂੰ ਸਟੇ ਕਰਨੀ ਪੈਣੀ ਹੈ ਰਸਤੇ ਦੇ ਵਿੱਚ, ਵੀ ਦੋ ਜਾਂ ਤਿੰਨ ਵਾਰ ਤੁਸੀਂ ਜਹਾਜ਼ ਚੜ੍ਹ ਸਕਦੇ ਹੋ ਉੱਤਰ ਕੇ।
ਦੋ
ਵੀ ਹੁਣ ਤੁਸੀਂ ਦੇਖਣਾ ਹੈਂ, ਇਹਨੂੰ ਹੁਣ ਆਇਆ ਪਿਆ ਵੀ ਦੋ ਪਲੇਨ ਕਹੀ ਜਾਂਦੇ, ਵੀ ਬਾਈ ਕਹੀ ਜਾਂਦਾ ਦੋ ਪਲੇਨਾਂ 'ਚ ਜਾਣਾ ਪੈਣਾ, ਦੋ ਪਲੇਨਾਂ 'ਚ ਜਾਣਾ ਪੈਣਾ। ਉਹ ਸਟੇ ਦੇ ਥਰੂ ਥੋੜ੍ਹੀ ਜਿਹੀ ਟਿਕਟ ਸਸਤੀ ਪੈ ਜਾਂਦੀ, ਉਹ ਸਾਰਿਆਂ ਨੂੰ ਪਤਾ।
ਦੀਦੀ, ਪਲੇਨ 'ਚ ਚੜ੍ਹਨ ਦੀ ਫੀਲਿੰਗ ਲੱਗ ਜਾਂਦੀ ਹੈ।
ਨਹੀਂ,
ਯਾਰ ਤੂੰ ਨਾ ਜਦ ਦੁਬਈ ਨੂੰ ਜਾਣਾ ਤਾਂ ਕਿੰਨੀ ਅਪਸਟਾਰ ਸੀ।
ਹਾਂ
ਕਿਆ ਕਿਆ ਤੀ ਕਿੰਨੀ
ਉਹ ਹੈਗੀ ਤੀ ਵੈਸੇ।
ਦੁਬਈ ਨੂੰ ਜਾਣਾ ਤਾਂ ਦੀਦੀ ਨੇ
ਹਾਂ
ਕਿੰਨੀ ਕਿਆ ਤੀ ਕਿੰਨੀ ਕਿਆ ਤੀ?
ਕਿੰਨੀ ਖੁਸ਼ ਸੀ।
ਅੱਛਾ,
ਹਾਂ,
ਇੱਕ ਦਿਨ 'ਚ ਦੋ ਤਿੰਨ ਸੂਟ ਸਵਾ ਲਏ ਸੀ ਮੈਂ ਆਪਣੀ ਛੱਡ ਲਈ,
ਅਪ ਸਟਾਰ ਕਿਆ ਤੀ ਫਿਰ
ਨਹੀਂ ਨਹੀਂ ਨਹੀਂ, ਮੈਨੂੰ ਮੈਨੂੰ ਇਹਦੇ ਟੀਚਰ ਦਾ ਨੰਬਰ ਦਿਓ, ਮੈਂ ਮਾੜਾ ਜਿਹਾ ਕੇ ਉਹਨੂੰ ਮਿਲ ਕੇ ਆਉਣਾ, ਗੁਰੂ ਸ਼ਕਤੀ ਵਾਲੇ ਨੂੰ।
ਪਰ ਵਿਚਾਰੀ ਗਈ ਹੋ ਨਹੀਂ। ਮੈਂ ਤਾਂ ਮਿਲਾ ਲਿਆਉਂਗੀ, ਮਿਲਾ ਲਿਆਉਂਗੀ।
ਮੈਂ ਲਾ ਲਿਆ ਉਹ ਤਾਂ ਕੋਈ ਨਹੀਂ, ਇਹ ਮਤਲਬ ਥੋੜੀ
ਜਾਣਾ ਜੀ
ਮੈਂ ਵੀ ਕਲਾਸਾਂ ਲਾਉਣੀਆਂ ਥੋੜ੍ਹੀਆਂ, ਮੈਨੂੰ ਸਮਝ ਤਾਂ ਲੱਗ ਜਾ ਕਰੂ ਵੀ ਕਹਿੰਦੀ ਆ
ਅੱਛਾ, ਸਭ ਤੋਂ ਵਧੀਆ ਪਲੇਨ ਦੀ ਗੱਲ ਇਹ ਆ ਵੀ ਆਪਾਂ ਜਲਦੀ ਪਹੁੰਚ ਜਾਂਦੇ ਹਾਂ।
ਨਹੀਂ ਨਹੀਂ। ਹਾਂ
ਟ੍ਰੇਨ 'ਚ ਲੱਗਦਾ ਥੋੜਾ ਜਿਹਾ ਟਾਈਮ, ਪੈਰ ਵੀ ਸੁੱਜ ਜਾਂਦੇ ਆ, ਬੰਦੇ ਨੂੰ ਚੱਕਰ ਆਉਣ ਲੱਗ ਜਾਂਦੇ ਆ
ਹਾਂ
ਕਾਹਦੇ ਚ।
ਅ ਟ੍ਰੇਨ 'ਚ।
ਦੀਦੀ, ਟ੍ਰੇਨ 'ਚ ਵੀ ਜਾ ਕੇ, ਦੀਦੀ ਪਲੇਨ 'ਚ ਵੀ ਜਾ ਕੇ।
ਤੇ ਹਾਂ, ਵੀ ਮੈਨੂੰ ਤਾਂ ਸਭ ਤੋਂ ਵਧੀਆ ਟ੍ਰੇਨ ਲੱਗੀ ਵੈਸੇ। ਚਲੋ ਪਲੇਨ ਦਾ ਐ ਹੁੰਦਾ ਵੀ ਛੇਤੀ ਪਹੁੰਚ ਜਾਂਦਾ।
ਦੇਖੋ, ਪਲੇਨ ਦੇ ਵਿੱਚ ਤੁਸੀਂ ਜਦੋਂ ਬੈਠ ਜਾਣਾ, ਜੇ ਤਾਂ ਤੁਸੀਂ ਪੈਸੇ ਡਬਲ ਭਰ ਦੋਗੇ ਫਿਰ ਤਾਂ
ਹੂੰ
ਹੂੰ
ਤੁਹਾਨੂੰ ਖਾਣ ਪੀਣ ਨੂੰ ਅੰਦਰ ਆ ਜਾਣਾ ਸਾਰਾ ਕੁਝ,
ਹੂੰ
ਹੂੰ।
ਨਹੀਂ, ਭੁੱਖੇ ਰਹੂੰਗੇ।
ਠੀਕ ਹੈ ਨਾ?
ਇਹੀ ਪੰਗਾ ਪਲੇਨ ਦੇ।
ਨਹੀਂ ਫਿਰ ਆਏ ਟੋਕਰੀ
ਜੇ ਜੇ ਤੁਸੀਂ ਹੁਣ ਕਿ ਮੰਨ ਲਓ ਜੇ ਤੁਸੀਂ ਟ੍ਰੇਨ ਜਾਂਦੇ ਆ, ਤੁਸੀਂ ਚਾਰ ਪੰਜ ਸਟੇਟਾਂ ਦੇ ਵਿੱਚ ਨੂੰ ਗੁਜ਼ਰ ਕੇ ਜਾਣਾ,
ਹਾਂ, ਉਹ ਚੀਜ਼ ਦਾ
ਹਾਂ
ਕਿਤੇ ਕਹਿੰਦੇ ਆਗਰੇ ਦਾ ਪੇੜਾ ਲੈ ਲਓ,
ਦੇਖਣ, ਹਾਂ, ਇਹ ਚੀਜ਼ ਦਾ ਦੇਖਣ
ਹਾਂ, ਇਹ
ਉੱਥੇ ਪੇੜਾ ਖਾ ਲਓ ਆਗਰੇ ਦਾ,
ਜਾਵੇ।
ਇਹ ਗੱਲ ਹੋ ਗਈ। ਹਾਂ।
ਹਨਾ? ਕਿਤੇ ਲੈ ਲੈ ਵੜਾ ਪਾਉ ਲੈ ਲਓ।
ਟ੍ਰੇਨ ਦਾ ਸਫ਼ਰ ਬਹੁਤ ਵਧੀਆ ਹੈ।
ਅੱਛਾ, ਟ੍ਰੇਨ ਦੇ ਵਿੱਚ ਮੰਨ ਕੇ ਚੱਲ ਦਸ ਦਸ ਰੁਪਏ ਵਾਲੀਆਂ ਚੀਜ਼ਾਂ ਵੀ ਹਨਾ ਹੈਗੀਆਂ। ਜੇ ਹੁਣ ਆਪਾਂ ਪਲੇਨ ਦੀ ਗੱਲ ਕਰੀਏ, ਉੱਥੇ ਸਭ ਤੋਂ ਜ਼ਿਆਦਾ ਮਹਿੰਗੀ ਚੀਜ਼ ਆ।
ਘਰ ਤੋਂ ਪਰੌਂਠੇ ਬੰਨ ਕੇ ਲੈ ਜਾਓ।
ਲੈ ਘਰ
ਜੇ ਦਿਲ ਕਰਦਾ ਬੰਦਾ ਤਾਂ ਵੀ ਨਹੀਂ ਲੈ ਸਕਦਾ।
ਘਰ ਤੋਂ ਨਾ ਨਾ ਘ- ਘਰ ਤੋਂ ਪਰੌਂਠੇ ਬੰਨ ਕੇ ਲੈ ਜਾਓ।
ਤੋਂ ਤਾਂ ਜਹਾਜ਼ 'ਚ ਨਹੀਂ ਲਾਉ ਨਾ
ਜਹਾਜ਼ 'ਚ
ਉਹ ਜਹਾਜ਼
ਟ੍ਰੇਨ।
ਖਾਊਂਗਾ, ਜਹਾਜ਼ 'ਚ ਖਾਊਂਗਾ।
ਕਿਉਂ ਅਲਾਉਡ ਨਹੀਂ? ਆ ਲੈ, ਯਾਰ ਡੋਮੈਸਟਿਕ ਏਅਰ ਉਹ ਏਅਰਲਾਈਨ ਆ, ਕੁਛ ਮਰਜ਼ੀ ਲੈ ਜਾ ਖਾਣ ਨੂੰ, ਕੋਈ ਰੋਕ ਟੋਕ ਨਹੀਂ।
ਕੋਈ ਨਾ ਨਾ ਲਿਕੁਇਡ ਚੀਜ਼ ਨਹੀਂ ਹੋਣੀ ਚਾਹੀਦੀ, ਕੋਈ ਲਿਕੁਇਡ
ਅਸੀਂ ਵਿੱਚ ਮੁਲਕ
ਅੱਛਾ, ਨਹੀਂ ਟ੍ਰੇਨ 'ਚ ਵੀ ਐ ਤਾਂ ਪਰੌਂਠੇ ਲੈ ਕੇ ਗਏ ਤੇ ਵੀਰ ਜੀ ਹੋਣੀ।
ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਪਾਣੀ ਤਾਂ ਉੱਥੇ ਤੁਹਾਨੂੰ ਹਰੇਕ ਟ੍ਰੇਨ ਦੇ ਵਿੱਚ ਅਵੇਲੇਬਲ ਮਿਲਣਾ ਹੀ ਮਿਲਣਾ, ਪਾਣੀ ਦੀ ਕੋਈ ਮਨਾਹੀ ਨਹੀਂ ਹੈਗੀ।
ਮਿਲ ਜਾਂਦਾ। ਹਾਂ,
ਹੂੰ।
ਹੋਰ ਚੀਜ਼ ਤੁਸੀਂ ਲਓਗੇ ਉਹਦੇ ਲਈ ਪੇ ਹੈ।
ਮੈਂ ਯਾਰ ਮਨਪ੍ਰੀਤ ਕੋ ਗਿਆ ਤਾਂ ਖਾਣ ਨੂੰ ਲੈ ਕੇ ਗਿਆ ਤਾਂ ਪਲੇਨ 'ਚ ਵੜ ਕੇ ਖਾ ਕੇ ਗਿਆ।
ਉੱਥੇ ਅੰਦਰ ਅੰਦਰ ਐਡ- ਅੰਦਰ ਤੁਹਾਡੀ ਜਿਹੜੀ ਸੀਟ 'ਤੇ ਬੈਠੂਗੇ, ਉਹਦੇ ਕੋਲ ਉੱਥੇ ਮੀਨੀਓ ਦੀ ਇੱਕ ਲਿਸਟ ਪਈ ਹੁੰਦੀ ਹੈ, ਉਹਦੇ ਵਿੱਚ ਲਿਖਿਆ ਵਾ ਹੁੰਦਾ ਚਾਹ ਦਾ ਕੱਪ ਪੰਜ ਸੌ ਰੁਪਏ ਦਾ।
ਹਾਂ।
ਜਿਹਦੇ ਬੰਦਾ ਕਹਿੰਦਾ, ਮੈਂ ਨਹੀਂ ਪੀਣੀ ਹੈਗੀ,
ਮੈਗੀ ਚਾਰ ਮੈਗੀ ਚਾਰ ਸੌ ਰੁਪਇਆ।
ਇੰਨਾ ਇੰਨਾ ਕੁ ਕੰਮ, ਇੰਨਾ ਕੁ
ਇੰਨਾ ਕੰਮ
ਬਾਈ ਨਾ ਇਹਦੇ ਨਾਲ ਚੰਗਾ।
ਫਿਰ ਬੰਦਾ ਰੱਜ ਜਾਂਦਾ ਹੁਣ ਮੀਨੀਓ ਨੂੰ ਪੜ੍ਹ ਕੇ ਵੀ ਨਹੀਂ ਵੀ ਉਧਰ।
ਵੀ ਮੈਂ ਰੱਜ ਗਿਆ, ਮੈਂ ਨਾ ਹੀ ਖਾਵਾਂ ਤਾਂ
ਹੈਨਾ
ਹਾਂ।
ਠੀਕ ਹੈ।
ਨਾ ਨਹੀਂ ਜਿਆਦਾ ਫਿਰ ਉਧਰ ਦੇ ਕੋਈ ਆਉਂਦੀਆਂ ਹੁੰਦੀਆਂ ਬੀਬੀਆਂ ਭੈਣਾਂ ਜਿਹੜੀਆਂ ਵਿਚਾਰੀਆਂ ਘੁੰਮਦੀਆਂ ਹੁੰਦੀਆਂ, ਜਦ ਉਹ ਦੇਖਦੇ ਵੀ ਸਮਾਨ ਜਿਹਾ ਲੈ ਕੇ ਆ ਗਈਆਂ, ਜਾਣ ਕੇ ਨੀਂਦ ਆਉਣ ਲੱਗ ਜਾਂਦੀ ਫਿਰ,
ਵੀ ਸੌਂ ਜਾਈ, ਪੁੱਛੇ ਨਾ ਲਵੇ ਕੋਲ।
ਕਿਉਂਕਿ ਬੈਠੇ ਹੁੰਦੇ ਸਾਰੇ।
ਨਹੀਂ ਪੁੱਛਦੇ ਨਹੀਂ ਹੈਗੇ ਤੇ ਲੈਣਾ ਸਿੱਧਾ ਕਹਿੰਦੇ ਲੈਣਾ ਲੈਣਾ।
ਮੰਨ ਲਾ ਹੁਣ ਇੱਧਰ ਵਾਲੇ ਬੈਠੇ, ਇੱਧਰ ਵਾਲੇ ਨੇ ਵਿੱਚ ਕੌਫੀ ਲੈ ਲਈ, ਉਹਨੇ ਵੀ ਕੌਫੀ ਲੈ ਲਈ।
ਹਾਂ।
ਹੁਣ ਮੈਂ ਨਹੀਂ ਲਊਂਗਾ, ਐਂ ਗਿਲਟ ਮਹਿਸੂਸ ਹੋਈ ਜਾਂਦੀ ਵੀ ਯਾਰ ਇਹਨਾਂ ਨੇ ਸਾਰਿਆਂ ਨੇ ਲੈ ਲਈ, ਵੀ ਮੈਂ ਨਹੀਂ ਲੈ ਲਿਆ, ਇਹਨੇ ਕਹਿਣਾ ਗਰੀਬ ਏ, ਵੀ ਇਹ ਗਰੀਬ ਏ, ਉਰੇ ਤਾਂ ਸੌਂ ਹੀ ਜਾਓ।
ਵੀ ਇਹਦੇ ਨਾਲ ਤਾਂ ਸੁੱਤੇ ਹੀ ਪਏ ਨੇ।
ਹਾਂ, ਮੈਂ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ।
ਇਹ ਤਾਂ ਫਿਰ ਕਰਨਾ ਪੈਣਾ ਜੇ ਪਲੇਨ 'ਚ ਜਾਣਾ, ਅੱਖਾਂ ਮੀਚਣੀਆਂ ਪੈਣੀਆਂ।
ਨਹੀਂ ਹੈ ਨਹੀਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਨਾ ਆਪਣੀ ਆਪਣੀ ਸ਼ਰਮ ਮਰਨੀ ਪੈਂਦੀ ਹੈ।
ਹਾਂ, ਆਪਣੀ ਸ਼ਰਮ ਮਾਰਨੀ ਪੈਂਦੀ ਹੈ।
ਵੈਸੇ ਉਹੀ ਗੱਲ, ਟ੍ਰੇਨ 'ਚ ਬਹੁਤ ਵਧੀਆ ਹੈ।
ਗੱਲ ਕੁਛ ਨਹੀਂ, ਲੋਕਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ।
ਬੜਾ ਪਾਓ ਖਾਓ।
ਆ ਦੇਖ, ਸੁਣ ਸੁਣ ਸੁਣ, ਟ੍ਰੇਨ 'ਚ ਜਾਊਂਗਾ ਬੜਾ ਪੌਗ ਮਿਲਦਾ ਹੈ।
ਤੂੰ ਲੈਣੀ ਤੁਸੀਂ ਲੈਣੀ ਲਓ, ਨਹੀਂ ਨਾ
ਹਾਂ।
ਹਾਂ,
ਚਾय ਵਾਲਾ, ਚਾय ਵਾਲਾ ਵੀ ਹੋਈ ਜਾਣੀ।
ਸਾਨੂੰ ਲੋ ਸਾਨੂੰ ਖਾਣ ਦੀ ਲੋੜ ਨਹੀਂ,
ਇਹ ਕੋਲਡ ਡਰਿੰਕ ਵਾਲਾ ਆ ਗਿਆ, cold drink, cold drink, cold drink.
ਕੇਲੇ
ਤੇ ਸਾਨੂੰ ਲੋੜ ਨਹੀਂ।
ਨਹੀਂ ਆਏ ਹੁੰਦਾ ਪੰਜਾਹ ਰੁਪਏ ਦੇ ਪੱਚੀ ਕੇਲੇ
ਨਹੀਂ ਖੜ ਜਾ ਇੱਕ ਮਿੰਟ, ਤੂੰ ਟ੍ਰੇਨ ਨੂੰ ਕਾਹਤੇ ਨਹੀਂ ਮੰਨਦਾ?
ਉਹ ਸਰਿੰਦਰ ਨੂੰ ਸਫ਼ਰ ਕਰਨਾ ਔਖਾ ਨਾ, ਮੈਨੂੰ ਦੱਸਤਾ।
ਇੱਕ ਟ੍ਰੇਨ ਦੀ ਚਾਹ ਬਹੁਤ ਵਧੀਆ, ਚਾय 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 ਚਾय।
ਭੈਣ ਨੂੰ ਜ਼ਿਆਦਾ ਲਾ ਵਿੱਚ ਲਾ ਦਈਏ।
ਨਹੀਂ, ਸੀਟ ਤਾਂ ਟ੍ਰੇਨ 'ਚ ਵੀ ਹੁੰਦੀ ਆ ਪੈਣ ਨੂੰ।
ਨਹੀਂ, ਮੇਰੀ ਗੱਲ ਸੁਣ,
ਨਾ ਹੈਗੀ ਆ ਟ੍ਰੇਨ ਦੇ ਵਿੱਚ ਹੈਗੀ ਜਿਹੜੀ
ਸਾ- ਹੁੰਦੀ ਆ,
ਸਿਰਫ
ਜਿਹੜੀ
ਪੈ ਸਕਦੇ
ਰਾਤ ਨੂੰ ਪੈ ਸਕਦੇ, ਦਿਨ ਚ ਨਹੀਂ ਪੈ ਸਕਦੇ।
ਕਿਉਂ ਨਹੀਂ ਪੈ ਸਕਦੇ? ਪੈ ਸਕਦੇ।
ਲੈ,
ਜਿਹਨੇ ਜਿਹਨੇ ਬੈ- ਉੱਪਰਲੇ ਸਲੀਪ, ਜਿਵੇਂ ਉੱਪਰਲੀ ਸੀਟ ਹੋਵੇ।
ਹਾਂ, ਉੱਪਰਲੇ ਸਲੀਪ ਪੈ ਪੈ ਸਕਦੇ ਆ।
ਹਾਂ, ਜੇ ਬਿਜਲੀ ਸਲੀਪ ਵਿਚਲੀ ਹੋਊਗਾ ਜਿਹਦਾ ਸਲੀਪਰ, ਉਹਨੇ ਪੈ ਨਹੀਂ ਸਕਦਾ ਉਹ, ਕਿਉਂ ਬੈਠਣਾ ਪੈਣਾ ਉਹਨੂੰ।
ਨੀਚੇ ਨਹੀਂ ਪੈ ਸਕਦੇ। ਹਾਂ। ਹਾਂ।
ਉਹ ਜਿਹੜਾ ਦੂਆ ਬੈਠੂਗਾ ਉਹ ਐ ਕਰਕੇ ਬੈਠੂਗਾ।
ਨਾ ਨਾ, ਉੱਪਰ ਪੈ ਸਕਦੇ।
ਮੈਂ ਦੇਖ, ਮੈਂ ਤਾਂ ਆਈਡੀਆ ਲਾਇਆ ਦੇਖ
ਨਹੀਂ ਜ-
ਆਈ
ਵੀ ਜੇ ਤਾਂ ਆਪਾਂ ਜਾਂਦੇ ਪਲੇਨ ਨੂੰ ਤਾਂ ਤਾਂ ਆਪਾਂ ਪੰਜਾਹ ਤੋਂ ਸੱਠ ਹਜ਼ਾਰ ਚ ਵਾਪਸ ਮੁੜਦੇ ਹਾਂ।
ਆਈ
ਕਿਵੇਂ ਮੁੜਦੇ ਆ ਮੋੜ?
ਹਾਂ,
ਕਿੰਨੇ ਜਣੇ ਨੇ, ਕਿੰਨੇ ਜਣੇ ਮੋੜ?
ਮੋੜ ਲੱਖ ਰੁਪਈਆ ਮੁੜਦਾ।
ਚਾਰ ਜਣੇ ਹੀ ਆ।
ਫਿਰ ਚਾਰ ਜਣੇ ਆ ਮੰਨ ਲਾ ਵੀ ਦਾ
ਹਾਂ,
ਅੱਸੀ ਹਜ਼ਾਰ ਪਚਾਸੀ ਹਜ਼ਾਰ ਕਿਹਾ ਵਾ ਸਵੇਰੇ।
ਚਾਰ ਹਜ਼ਾਰ, ਚਾਰ ਜਣਿਆਂ ਦਾ ਵੀ ਤੇਰਾ ਤਕਰੀਬਨ ਪਚਾਸੀ ਹਜ਼ਾਰ ਰੁਪਏ ਲੱਗਣਾ ਆਉਣ ਜਾਣ ਦਾ।
ਹਾਂ,
ਉਹ ਸਭ ਤੋਂ ਟ੍ਰੇਨ ਦੀ ਗੱਲ ਕਰਦੀ ਸੀ ਮੈਂ।
ਉਹ
ਟ੍ਰੇਨ 'ਚ ਟ੍ਰੇਨ 'ਚ ਪੰਜਾਹ ਹਜ਼ਾਰ 'ਚ, ਮਤਲਬ ਪੰਜਾਹ ਪੰਜਾਹ ਵੀ ਨਹੀਂ ਆਉਣਾ ਫਿਰ ਤਾਂ, ਪੰਜਾਹ ਵੀ ਨਹੀਂ ਖਰਚਾ ਆਉਣਾ ਟ੍ਰੇਨ 'ਚ ਤਾਂ।
ਹਾਂ, ਟ੍ਰੇਨ 'ਚ ਪੰਜਾਹ ਵੀ ਨਹੀਂ ਆਉਣਾ ਹੈਗਾ।
ਮੈਨੂੰ ਤਾਂ ਟ੍ਰੇਨ
ਟ੍ਰੇਨ 'ਚ ਤਾਂ ਪੰਜਾਬ ਨਹੀਂ ਆਉਣਾ।
ਹਾਂ, ਪਲੇਨ 'ਚ ਲੱਖ ਮੰਨ ਕੇ ਚੱਲ ਵੀ ਪੰਜਾਹ ਰੁਪਏ
ਜਿੰਨਾ ਮਰਜ਼ੀ ਖੁੱਲਾ ਖਰਚਾ ਕਰੋ।
ਹਾਂ, ਪਲੇਨ 'ਚ ਲੱਖ।
ਪਲੇਨ 'ਚ ਲੱਖ ਰੁਪਇਆ ਲੱਗ ਜਾਣਾ।
ਹਾਂ,
ਜਿੰਨਾ ਮਰਜ਼ੀ ਖੁੱਲਾ ਖਰਚਾ ਕਰੋ, ਤੂੰ ਤਾਂ ਟ੍ਰੇਨ 'ਚ ਇੰਨਾ ਨਹੀਂ ਆਉਣਾ।
ਹੁਣ ਤੂੰ ਦੇਖ ਵੀ ਐਂ ਕਰ ਸਾਲਿਆ, ਗੱਲ ਇੱਕ ਹੈ ਵੀ ਜਿਹੜੇ ਤੇਰੇ ਹੁਣ ਯੂਰੋ ਜਲ ਜੇ ਤੇਰੇ ਕੋਲ ਪਏ ਆ ਤੇ ਮੈਂ ਤੜਾ ਦਿੰਦਾ ਭਾਈ ਇਹਨਾਂ ਨੂੰ। ਹਾਂ, ਜਿੰਨੇ ਕ ਹੈਗੇ ਉਹਨੇ ਕਿਤੇ, ਤੇ ਬਾਕੀ ਮੈਂ ਪਾ ਲੂੰਗਾ ਆਪਣੇ ਕੋਲ ਤੇ ਲੱਲਾ ਭੱਬਾ ਕਰਕੇ ਫਿਰ ਜਹਾਜ਼ ਚੜ ਜਾ, ਨਹੀਂ ਫਿਰ ਟ੍ਰੇਨ ਤਾਂ ਹੈਗੀ ਉਹ, ਜੇ ਟ੍ਰੇਨ ਨਹੀਂ ਹੈਗੀ ਤਾਂ ਬੱਸ ਤਾਂ ਭਾਈ ਹੈਗੀ।
ਹੁਣ ਮੈਨੂੰ ਆਏਂ ਦੱਸ ਵੀ ਟੱਬਰ ਨੂੰ ਨਾਲ ਲੈ ਜਾਣਾ ਜ਼ਰੂਰੀ ਹੈ?
ਇਹ ਦੋਨੇ ਵੀ ਤਾਂ ਜਾ ਸਕਦੇ ਆ, ਮੀਆਂ ਬੀਵੀ।
ਨਹੀਂ, ਮੀਆਂ ਬੀਬੀ ਦੀ ਨਹੀਂ ਗੱਲ।
ਉਹ ਤਾਂ ਕਹਿੰਦੀ ਅੰਮ੍ਰਿਤਸਰ ਨੂੰ ਜਿਵੇਂ ਮਰਜ਼ੀ ਲੈ ਜਾਓ ਮੈਨੂੰ, ਹਜ਼ੂਰ ਸਾਹਿਬ ਨੂੰ ਨਹੀਂ ਮੰਨਦੀ ਹੈਗੀ ਉਹ।
ਨਹੀਂ। ਅੱਛਾ। ਚੱਲ ਅੰਮ੍ਰਿਤਸਰ।
ਇਹ ਹਜੂਰ ਸਾਹਿਬ ਦੀ ਕਰਾਲੀ ਕਰਾਈ, ਮੈਂ ਤਾਂ ਕਹਿੰਦਾ ਹਜ਼ੂਰ
ਫਿਰ ਤੁਸੀਂ ਤੂੰ ਯਾਰ ਵਿੱਕੀ ਚੱਕੋ ਮੋਟਰਸਾਈਕਲ, ਨਵਾਂ ਮੋਟਰਸਾਈਕਲ, ਜਾਓ ਹਜ਼ੂਰ ਸਾਹਿਬ ਨੂੰ।
ਲੰਘ ਜਾਓ ਹਜੂਰ ਸਾਹਿਬ ਨੂੰ। ਚਲੋ ਚੱਲੀਏ, ਚੱਲ ਪਾ ਬੈਗ ਬੂਗ ਪਾ ਸੰਦੀਪ, ਬੈਗ ਪੈਕ ਕਰ ਸਾਡੇ।
ਤੂੰ ਅੱਜ ਰਹਿਣ ਦੇ, ਵਿੱਕੀ ਦੇ ਕੱਪੜੇ ਆ ਜਾਣੇ ਤੇਰੇ।
ਖਰਚਾ ਕਰ
ਹਾਂ, ਤੂੰ ਇੱਥੇ ਤੇ ਆਪਾਂ ਤੇ ਹੋਰ ਮੁੜਨਾ ਹੀ ਨਹੀਂ ਆਪਾਂ ਨੇ ਮਹੀਨਾ ਉੱਧਰ ਦੇ।
ਮੌਜਾਂ ਕਰੋ। ਨਾ ਮੁੜੇ ਤਾਂ ਵੀ ਕੋਈ ਚੱਕਰ ਨਹੀਂ।
ਹੋਰ
ਹਾਂ
ਹਾਂ, ਕਾਹਤੇ?
ਤੂੰ ਰਹਿ ਉਰੇ।
ਉਹ ਫਿਰ
ਇਹ ਜਿੱਦ ਮਾਰ ਪਈ ਨਾ, ਜਿੱਦ ਕਰਦੀ ਆ। ਨਹੀਂ ਤਾਂ ਮੈਂ ਹੁਣ ਖੁੱਦਾ ਨਿਕਲ ਜਾਣਾ ਭਾਜੀ ਲੱਗੇ ਮੈਂ ਤਾਂ।
ਹਾਂ ਅੱਛਾ, ਫਿਰ ਹੁਣ ਇਹ ਜਿੱਦ ਕਰ।
ਹੋਰ ਇਹਨੇ ਤਾਂ ਵਿਆਹ ਵੀ ਨਹੀਂ ਤਾਂ ਕਰਨ ਦੇਣਾ ਮੈਨੂੰ ਤਾਂ, ਕਹਿੰਦਾ ਵਿਆਹ ਨੂੰ ਛੱਡੋ ਪਰਾਂ, ਕਹਿੰਦਾ ਤੁਸੀਂ ਚੱਲੋ ਮੇਰੇ ਨਾਲ।
ਜਿੱਦੇ ਕਰਦੀ ਆ।
ਤੁਸੀਂ ਤਾਂ ਬਹੁਤ ਕੁਛ ਕਹਿੰਦੇ, ਕੁੱਲੂ ਮਨਾਲੀ ਦਾ ਵੀ ਬਣਾ ਲਿਆ ਤਾਂ ਰਾਤੋਂ ਰਾਤ।
ਹੋਰ ਜਾਇਆ ਆ ਇਸ ਤਾਂ ਤੈਨੂੰ ਪਤਾ ਵੀ ਨਹੀਂ ਲੱਗਿਆ।
ਨਹੀਂ ਸੰਦੀਪ ਜਾਣਾ।
ਸੰਦੀਪ, ਤੂੰ ਕੈਂਸਲ ਕਰ ਪੁੱਤ, ਤੈਨੂੰ ਮੈਂ ਜਹਾਜ਼ ਵਿੱਚ ਲੈ ਕੇ ਜਾਊਂਗਾ।
ਨਾ, ਜਹਾਜ਼ 'ਚ ਵੀ ਨਹੀਂ ਜਾਣਾ, ਮੈਂ ਟ੍ਰੇਨ 'ਚ ਠੀਕ ਆ।
ਹੁਣ ਮੰਗੇ ਵੀਰੇ ਨੇ
ਇਹਦਾ ਮਨ ਬਣਾਇਆ ਇਹਨੇ ਜਾਣਾ ਹੁਣ।
ਬੜੇ ਬਾਪ ਨੇ ਕਦੇ ਕਿਤੇ ਛੋਟੇ ਨਾਲ ਵੀ ਨਾ ਜਾਈਏ।
ਹੁਣ ਮੰਗੇ ਵੀਰੇ ਨੇ ਪ੍ਰੋਗਰਾਮ ਬਣਾਇਆ ਹੋਇਆ, ਹੁਣ ਆਪਾਂ ਅੰਮ੍ਰਿਤਸਰ ਚੱਲਦੇ ਆ। ਉਹ ਮੈਂ ਕਿਹਾ ਉੱਧਰ ਵੀ ਪ੍ਰੋਗਰਾਮ ਬਣਦਾ ਪਿਆ ਮੇਰਾ।
ਤੂੰ ਜਾਇਆ ਉਹਨਾਂ ਨਾਲ ਅੰਮ੍ਰਿਤਸਰ ਕੇ ਦਰਬਾਰ, ਮੁੜ ਕੇ ਦਰਬਾਰ ਸਾਹਿਬ ਤੋਂ ਰੋਕਦੇ ਨਹੀਂ ਵੀ ਤੁਸੀਂ ਮੁੜ ਕੇ ਕਾਹਤੇ ਆ ਗਏ। ਤੂੰ ਉਹਨਾਂ ਨਾਲ ਵੀ ਜਾ, ਸਾਡੇ ਨਾਲ ਵੀ ਜਾਈ,
ਕਿਹਦੇ ਨਾਲ ਜਾਣਾ?
ਮੰਗੇ ਵੀਰੇ ਉਹਨਾਂ ਨਾਲ।
ਜਾਇਆ।
ਜਿੱਥੇ ਤੇਰਾ ਦਿਲ ਕਰਦਾ ਪਿੰਦਰੇ ਉੱਥੇ ਤੂੰ ਜਾ।
ਉਹਨਾਂ ਨਾਲ ਵੀ ਜਾ। ਤੁਹਾਡੇ ਖਮਾਣੋਂ ਟ੍ਰੇਨ ਰੁਕਦੀ ਆ, ਉੱਥੇ ਤਾਂ ਸਿੱਧਾ ਟ੍ਰੇਨ ਚੜੋ ਦਰਬਾਰ ਸਾਹਿਬ, ਉੱਥੇ ਉੱਥੇ ਜਾ
ਹਾਂ
ਇਹ ਟ੍ਰੇਨ ਰੁਕਦੀ ਆ
ਕੇ ਉਤਰੋ। ਹੋਰ ਰੁਕਦੀ ਆ
ਹਾਂ, ਰੁਕਦੀ ਹੈ।
ਰੁਕਦੀ ਉੱਥੇ।
ਖਮਾਣੋ।
ਸਵੇਰੇ ਸਵੇਰੇ ਅੱਠ ਵਜੇ ਤੁਰਦੀ ਹੈ, ਸਾਢੇ ਅੱਠ ਤੁਰਦੀ ਉਰੇ ਤੇ
ਹਾਂ
ਹਾਂ
ਅਹ ਤੇ ਖਮਾਣੋ ਮੇਰੇ ਖਿਆਲ ਚ ਨੌ ਸਾਢੇ ਨੌ ਵਜੇ ਪਹੁੰਚ ਜਾਂਦੀ ਹੈ।
ਹਾਂ, ਵਾਪਸੀ 'ਚ ਵੀ
ਹੂੰ
ਮੋਰਿੰਡੇ ਰੁਕਦੀ ਆ।
ਰੁਕਦੀ ਆ ਉੱਥੇ ਆ ਕੇ, ਉੱਥੇ ਤੇ ਚੜੋ, ਉੱਥੇ ਤੇ ਉਤਰੋ।
ਵਾਪਸੀ 'ਚ ਵੀ ਰੁਕਦੀ ਹੈ, ਪਰ ਉੱਥੇ ਇੱਕ ਰਾਤ ਲਾਉਣੀ ਪੈਣੀ ਤਾਂ ਵਾਪਸੀ ਜਗਾਉਣਾ, ਤੇ ਦੁਪਹਿਰ ਨੂੰ ਦੋ ਵਜੇ ਚੱਲਦੀ ਹੈ।
ਹਾਂ, ਅੰਮ੍ਰਿਤਸਰ ਤੋਂ
ਰਾਤ ਤਾਂ ਲਾਉਣੀ ਆ ਉਹਨਾਂ ਨੇ,
ਹਾਂ, ਤੇ ਉਹਨੇ ਮੇਰੇ ਖਿਆਲ ਚ ਤਿੰਨ ਜਾਂ ਚਾਰ ਵਜੇ ਇੱਥੇ ਆ ਜਾਂਦੀ ਹੈ ਖਮਾਣੋ।
ਰਾਤ ਤਾਂ ਲੱਗਣੀ ਆ।
ਕਿਹਨੇ ਕਿਹਨੇ ਜਾਣਾ?
ਉਹ ਆਈਡੀਆ।
ਸਾਰੀ ਭਾਬੀ ਆਹ
ਪਤਾ ਹੁਣ ਦੇਖ, ਪਤਾ ਕਿਆ ਗੱਲ ਹੋਣੀ, ਦੇਖ ਆਪਾਂ ਘੁੰਮ ਹਜ਼ੂਰ ਸਾਹਿਬ ਵੀ ਆਏ, ਸਾਰੇ ਘੁੰਮ ਘੁਮਾ ਕੇ ਮੁੜ ਕੇ ਭੱਠਾ ਸਾਹਿਬ ਮੱਥਾ ਟੇਕ ਆਉਣਾ। ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ। ਤਾਂ ਬਹੁਤ ਪਲਾਨ ਕਰੇ ਤੁਹਾਡੇ ਕੋਲ ਆਉਣ ਦੇ, ਇੱਥੇ ਹੀ ਦਰਸ਼ਨ ਮੇਲੇ ਕਰ ਲੈਣੇ ਉਹਨਾਂ ਦੇ।
ਆਈ
ਚ ਨਿਬੜਿਆ ਕੰਮ, ਅਰਦਾਸ ਹੀ ਕਰਨੀ।
ਨਹੀਂ ਪਿੰਦਰੇ ਦਾ ਅੱਗਾ ਨਾ ਮਾਰੋ ਵਿੱਕੀ, ਵੀ ਇਹਨੇ ਤਾਂ
ਨਾ ਨਾ, ਇਹਦਾ ਕੱਕਾ ਕਾਹਤੇ ਮਾਰਨਾ ਸੀ।
ਜਾਣ ਨੂੰ ਜਾਣ ਨੂੰ ਇਕੱਲੇ ਨੂੰ ਕਿਆ ਹੁੰਦਾ, ਇੱਥੇ ਟਿਕਟ ਕਰਾ, ਫਲਾਈਟ ਕਰਨੀ, ਉੱਡ ਚਲੇ ਜਾਣਾ ਉੱਥੇ।
ਜਾਣਾ ਹੀ ਜਾਣਾ। ਹਾਂ ਆਹੋ ਫਿਰ ਇਹ ਕਿ ਭੁੱਲਿਆ ਹੋਇਆ ਨਿਆਣਾ ਥੋੜੋ ਆ ਵੀ ਖੋ ਜੂਗਾ।
ਹਾਂ, ਨਾ ਵੀ ਮੈਂ ਮੈਂ ਕਹਿੰਦਾ ਤੂੰ ਕਹਿੰਦੀ, ਮੈਂ ਤਾਂ ਰੋਕਦੀ ਨਹੀਂ ਇਹਨੂੰ ਵੀ ਜਾ ਨਾ
ਵਾਹਿਗੁਰੂ ਏ।
ਨਹੀਂ ਰੋਕਦੇ ਕੋਈ ਨਹੀਂ, ਮੈਂ ਹੁਣ ਜਿੱਦੇ ਕਹੀ ਜਾਂਦੀ ਹੈ, ਨਹੀਂ ਮੈਂ ਭਾਜੀ ਨੂੰ ਇਕੱਲੇ ਲੈ ਕੇ ਚੱਲੇ ਜਾਣਾ ਤਾਂ।
ਜਾਈ। ਚੱਲ ਮੇਰਾ ਅੱਗਾ ਇਹ ਮਾਰੀ ਦੇਖ, ਮੇ ਮੇ ਮੇਰਾ ਅੱਗਾ ਇਹ ਮਾਰੀ ਜਾਂਦੀ ਵੀ ਤੈਂ ਤੁਸੀਂ ਨਹੀਂ ਜਾਣਾ, ਮੈਂ ਜਾਣਾ।
ਆ ਮੇਰੇ ਤੇ ਸਾਰਾ ਭਾਂਡਾ ਭੰਨਤਾ।
ਕਹਿੰਦੀ ਜੇ ਕਹਿੰਦੀ ਬਹਾਨੇ ਨਾਲ ਕਹਿੰਦੀ ਮੈਂ ਵੀ ਜਹਾਜ਼ ਚੜ੍ਹ ਜੂੰਗੀ। ਹੁਣ ਕਿੱਦਾਂ ਚੜਾਈਏ ਜਹਾਜ਼?
ਸਭ ਤੇ ਜ਼ਰੂਰੀ ਗੱਲ,
ਜਹਾਜ਼ ਉੱਥੇ ਵੀ ਉੱਥੇ ਵੀ ਚੜਾ ਦਿੰਦੇ ਜਹਾਜ਼ ਤਾਂ, ਉੱਥੇ ਗੁਰਦੁਆਰਾ ਵੀ ਹੈ ਕਿ ਜਹਾਜ਼ ਵਾਲਾ ਇੱਕ ਬਾਬਿਆਂ ਦਾ।
ਮੇਰੀ ਗੱਲ ਸੁਣ, ਤੂੰ ਵੀ ਇਹਨੂੰ ਲੈ ਕੇ ਜਾਇਆ ਆਉਂਗਾ।
ਨਾ ਜਾ ਕੇ ਨਹੀਂ ਆਈ ਸੰਦੀਪ ਕਦੇ ਤੂੰ ਹਜ਼ੂਰ ਸਾਹਿਬ?
ਨਹੀਂ, ਮੈਂ ਇੰਜ ਕਹੀ ਨਹੀਂ ਕਦੀ।
ਮੇਰੀ ਤਾਂ ਗੱਲ ਸੁਣੋ, ਤੂੰ ਵੀ ਵਿੱਕੀ ਨੂੰ ਲੈ ਕੇ ਜਾਇਆ ਆਉਂਗਾ, ਮੰਨ ਲਾ ਤੇਰੇ ਕੋਲ ਹੈਗਾ ਟਾਈਮ। ਸਭ ਤੋਂ ਜ਼ਿਆਦਾ ਜ਼ਰੂਰੀ ਵੀ ਉਹਦਾ ਸਰਿੰਦਰ ਦਾ ਔਖਾ ਹੋ ਜਾਣਾ, ਤੈਨੂੰ ਮੈਂ ਦੱਸਾਂ।
ਉਹੀ ਤਾਂ ਕਹਿ ਵੀ ਉਹ ਵੀ ਤਾਂ ਬਹਾਨੇ ਨਾਲ
ਉਹਨੂੰ ਲੈ ਕੇ ਤੂੰ ਹੀ ਜਾਊਂਗਾ, ਮੇਰੇ ਕੋਲ ਤਾਂ ਸਿੱਧੀ ਜਿਹੀ ਗੱਲ ਆ।
ਹੂੰ, ਮੈਂ ਨਹੀਂ ਲੈ ਕੇ ਜਾਂਦੀ।
ਬਹਾਨੇ ਨਾਲੇ ਜਾ ਹੁੰਦਾ ਹੁੰਦਾ ਦੀਦੀ।
ਹਾਂ ਫੇਰ ਹੁਣ ਉਹੀ ਤਾਂ ਗੱਲ ਆ ਵੀ ਹੁਣ ਤੂੰ ਹੀ ਲੈ ਕੇ ਜਾਊਂਗਾ ਉਹਨੂੰ, ਇਹ ਤਾਂ ਫੇਰ ਵੀ ਜਾ ਸਕਦੇ ਆ, ਮੰਨ ਕੇ ਚੱਲ।
ਚੱਲ ਭਾਈ ਅਸੀਂ ਫੇਰ ਜਾਵਾਂਗੇ, ਤੁਸੀਂ ਦੋ ਜਣੇ ਜਾਓ, ਪਲਾਨ ਬਣਾਓ ਤੁਸੀਂ ਕਿੱਕਣਾ ਬਣਾਉਣਾ।
ਤੂੰ ਮੇਰੇ ਹਿਸਾਬ ਨਾਲ ਉਹਨੂੰ ਜਿ- ਜਿਸ ਪਿੰਦਰੇ ਜਿੱਥੇ ਜੀ ਕਰਦਾ ਉਹਨੂੰ ਘੁਮਾ ਫਰਾ।
ਉਹ ਇਹ ਤਾਂ ਕਹਿੰਦਾ, ਇਹ ਤਾਂ ਉਹਨੂੰ ਆਨੰਦਪੁਰ ਸਾਹਿਬ ਨੂੰ ਵੀ ਖਿੱਚਦਾ ਤਾਂ ਮੰਨਿਓ ਨਹੀਂ ਅੱਜ।
ਚਲੋ ਕਿਤੇ ਮਾੜਾ ਮੋਟਾ ਹੋ ਹੁੰਦਾ ਵੀ ਆ।
ਉਹ ਹੁਣ ਕਿਆ ਪਲਾਨ ਕਿੱਧਰ ਤੇ ਕਿੱਧਰ ਨੂੰ ਚੱਲਦੀ ਗੱਲ ਕਿੱਥੇ ਪਹੁੰਚ ਗਈ ਵੀ ਜਹਾਜ਼ ਚੜ੍ਹ ਹੋਣਾ ਕਿ ਟ੍ਰੇਨ ਚੜ੍ਹ ਹੋਣਾ ਕਿ ਬੱਸ, ਕਿਆ ਬੱਸ 'ਚ ਜਾ ਹੋਣਾ, ਕੁਝ ਨਹੀਂ ਪਤਾ ਹਜੇ।
ਮੇਰੇ ਹਿਸਾਬ ਨਾਲ ਟ੍ਰੇਨ 'ਚ ਜਾਓ, ਟ੍ਰੇਨ 'ਚ ਟ੍ਰੇਨ
ਨਹੀਂ, ਹੋਰ ਕੋਈ ਸਾਧਨ ਨਹੀਂ ਜਾਣ ਦਾ?
ਟ੍ਰੇਨ 'ਚ ਸਭ ਤੋਂ ਵਧੀਆ।
ਹਾਂ, ਸਾਧਨ ਹੈਗਾ ਇੱਕ ਹੋਰ,
ਲੈ ਸੰਦੀਪ ਉੜ ਕੇ ਜਾਊਂਗੀ।
ਖੜ ਜਾ ਇੱਕ ਮਿੰਟ, ਪੁੱਛ ਤਾਂ ਲੈਣ ਦੋ, ਹੋਰ ਕੋਈ ਸਾਧਨ?
ਇੱਕ ਸਾਧਨ ਹੈਗਾ ਏ। ਅਮ, ਜਿਹੜਾ ਸਾਡੇ ਪਿੰਡ ਤੇ ਘੁਮਾਰ ਰਿਹਾ।
ਉਹ ਮੇਰੇ ਮੇਰੇ ਮੂੰਹ 'ਚ ਵੀ ਇਹੀ ਖੱਚਰ ਰੇੜਾ।
ਰੇੜਾ। ਹੂੰ।
ਮੇਰੇ ਮੇਰੇ ਪਹਿਲੀ ਮੂੰਹ ਚ ਆਈ ਦੀ ਗੱਲ ਏ।
ਓਹੋ
ਹੋਰ ਗੱਲ ਆ ਕੋਈ।
ਓਹੋ, ਤੁਸੀਂ ਬਸ ਹੋਰੇ ਪਾਸੇ ਨੂੰ ਖੱਚਰ ਰੇੜੇ ਦੀ ਤਾਂ ਗੱਲੇ ਨਹੀਂ ਦੀ ਉਹਦੇ ਚ।
ਦੇਖਿਆ ਹੈ, ਐਂ ਜਦੇ ਫੜ ਲੈਂਦੇ ਗੱਲ ਹੈ।
ਜਿਹੜਾ ਉਹਦਾ ਉਹ ਘੁਮਾਰ ਆ, ਉਹਦਾ ਮੁੰਡਾ ਟੈਂਪੂ ਦੀ ਟੈਕਸੀ ਸਟੈਂਡ ਆ, ਉਹਨੂੰ ਪੁੱਛਣਾ ਪੈਣਾ ਤਾਂ ਵੀ ਟੈਂਪੂ ਟਰੈਵਲ ਕਿਵੇਂ ਮਿਲਣੀ ਕਿ।
ਦਾ ਮੁੰਡਾ ਜਿਹੜਾ, ਹਾਂ ਤੁਹਾਨੂੰ ਦੇਖਿਆ, ਮੈਂ ਉਹਨੂੰ ਫੋਨ ਕਰਦਾ, ਖੜ ਜਾ। ਇੱਕ ਘੁਮਾਰਾਂ ਦਾ ਮੁੰਡਾ ਲੱਗਿਆ ਵਾ ਗੈਸ ਏਜੰਸੀ ਦੇ ਵਿੱਚ,
ਅੱਛਾ ਜੀ।
ਹਾਂ,
ਸਮਝ ਗਏ ਨਾ ਗੱਲ?
ਮੈਂ ਤਾਂ ਖੱਚਰ ਰੇੜੇ ਗਈ ਜਾਂਦਾ, ਮੈਂ ਕਿਹਾ ਮਾਰਦੇ ਖੱਚਰ।
ਇੱਕ ਉੱਥੇ ਟੈਂਪੂ ਟਰੈਵਲ, ਉਹਨੂੰ ਪੁੱਛ ਲੈਣ ਤੋਂ, ਖੜ ਜਾ ਮੈਨੂੰ ਮਾੜਾ ਜਿਹਾ ਟੈਂਪੂ ਟਰੈਵਲ ਵਾਲਾ।
ਬਾਈ ਨੇ ਕਰ ਦੇਣਾ ਹੀਲਾ, ਜੇ ਤਾਂ ਜਾਣਦਾ ਹੋਇਆ ਬਾਈ ਨਹੀਂ ਕਰਨਾ ਹੀਲਾ।
ਫਿਰ ਗੱਲ ਤਾਂ ਤੁਸੀਂ ਐਂ ਕਹਿੰਦੇ ਵੀ ਵੀ ਸਫ਼ਰ ਤੈਅ ਕਰਨਾ ਔਖਾ, ਪੈ ਕੇ ਜਾਣਾ ਹੈ।
ਹਾਂ।
ਫਿਰ ਟੈਂਪੂ ਟਰੈਵਲ 'ਚ ਪੈ ਨਹੀਂ ਹੋਣਾ ਬਈ।
ਪੈ ਥੋੜੀ ਹੋਣਾ, ਬੈਠੇ ਹੋਣਾ।
ਉਹ ਨਹੀਂ ਪੈਣੀ ਹੋਣੀ, ਪਤਾ ਮੈਨੂੰ।
ਫਿਰ ਘੁਮਾਰਾਂ ਦੇ ਮੁੰਡੇ ਵਾਲਾ ਕੈਂਸਲ ਆ ਕੰਮ।
ਹਜੇ ਖੜ ਜਾਓ।
ਹੁਣ ਤਾਂ ਤੁਸੀਂ ਐਂ ਕਰ, ਮੇਰੀ ਗੱਲ ਸੁਣੋ, ਆਪਣਾ ਜ- ਜੱਗੀ ਬਾਈ ਨੂੰ ਕਹਿ ਕਹਿ ਵੀ ਹਜ਼ੂਰ ਸਾਹਿਬ ਨੂੰ ਗੱਡੀ ਭਰ ਲੈ ਬਾ, ਉਹਦੀ ਗ- ਗੱਡੀ ਦੇ ਵਿੱਚ ਚੱਲਦੇ ਆ ਉੱਧਰ ਤੇ, ਜਿੰਨ ਨੂੰ ਉਹਨੇ ਭਰ ਕੇ ਦੁਬਾਰਾ ਉਹਨੂੰ ਮਾਲ ਮੂਲ ਇੱਧਰ ਦਾ ਮਿਲਣਾ, ਇਹਨਾਂ ਨੂੰ ਫੇਰ ਆਪਾਂ ਨੂੰ ਉਹਦੀ ਗੱਡੀ 'ਚ ਬੈਠਣਾ, ਫੇਰ ਫਰੀ ਵਾਲਾ ਹੀ ਸੌਦਾ। ਉਹਨੂੰ ਕਹਿਣਾ ਗੱਡੀ ਮੈਂ ਚਲਾਉਣਾ ਜਾਣਦਾ ਭਾਈ, ਉਹਨੂੰ ਕਹਿਣਾ ਜਿਹੜਾ ਤਾਂ ਡਰਾਈਵਰ ਰੱਖਿਆ ਵਾ ਉਹਨੂੰ ਛੁੱਟੀ ਕਰਦੀ ਦਸ ਦਿਨ, ਤੇਰੀ ਹੈਲਪ ਫਰੀ ਮੈਂ ਕਰੀ ਜਾਣੀ, ਅੱਧੀ ਗੱਡੀ ਤੈਂ ਚਲਾਉਣੀ, ਅੱਧੀ ਮੈਂ ਚਲਾਉਣੀ ਫਿਰ।
ਫਰੀ ਵਾਲਾ
ਤੁਸੀਂ ਮੇਰੀ ਗੱਲ ਸੁਣੋ ਵੀ ਕਿ ਨਾ ਇੰਨੀਆਂ ਬਹੁਤੀਆਂ ਗੱਲਾਂ ਮਾਰੋ, ਅਲਝਣ ਪਲਝਣ।
ਹਾਂ।
ਤੁਸੀਂ ਟ੍ਰੇਨ ਦਾ ਹੀਲਾ ਕਰੋ, ਟ੍ਰੇਨ 'ਚ ਜਾਣਾ ਬੈਟਰ ਹੈ ਤੁਹਾਨੂੰ।
ਸੁਣੋ, ਦੇਖੋ, ਦੋ- ਦੋ ਤਰੀਕੇ ਗੱਲ ਹੋਣਾ ਟ੍ਰੇਨ ਦਾ ਹੀਲਾ।
ਹੂੰ।
ਹੂੰ
ਜੇ ਤਾਂ ਜਾਣਾ ਨੇੜੇ, ਇੱਕ ਤਰੀਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸੀ ਵੀ ਦਸ ਤਰੀਕ ਨੂੰ ਜੇ ਜਾਣਾ ਹੈ ਤਾਂ ਦਸ ਤਰੀਕ ਨੂੰ ਹੀ ਅਵੇਲੇਬਿਲਟੀ ਹੈਗੀ ਹੈ।
ਹੂੰ।
ਨਿਜ਼ਾਮੂਦੀਨ ਤੋਂ ਟਿਕਟਾਂ ਮਿਲਦੀਆਂ ਨੇ ਟ੍ਰੇਨ ਦੀਆਂ, ਉੱਥੋਂ ਤੋਂ ਹੀ ਮਿਲ ਸਕਦੀਆਂ, ਹੋਰ ਪਾਸੇ ਤੇ ਕਿਤੇ ਤੇ ਮਿਲਣੀਆਂ ਹੀ ਨਹੀਂ।
ਟ੍ਰੇਨ ਦੀ ਆ।
ਮੈਂ ਸਭ ਪਾਸੇ ਤੇ ਚੈੱਕ ਕਰ ਲਿਆ।
ਨਹੀਂ, ਉਹ
ਇੱਥੇ ਤੇ ਨਿਜ਼ਾਮੂਦੀਨ ਤੱਕ ਕਿਵੇਂ ਪਹੁੰਚਣਾ ਤੁਸੀਂ, ਬਾਏ ਪਲੇਨ ਪਹੁੰਚਣਾ, ਬਾਏ ਟ੍ਰੇਨ ਪਹੁੰਚਣਾ, ਬਾਏ ਬੱਸ ਪਹੁੰਚਣਾ, ਉਹ your ਵਿਸ਼, ਠੀਕ ਹੈ ਨਾ?
ਉਹ ਤੁਹਾਡੀ ਆਪਣੀ problem.
ਡਨ, ਠੀਕ ਹੈ ਨਾ?
ਹਾਂ, ਉਹ ਹੁਣ ਤੂੰ ਸੋਚ ਲਾ। ਮੈਨੂੰ ਤਾਂ ਠੀਕ ਲੱਗੀ ਤੀ ਉਹ ਪਲਾਨ।
ਉਹ ਇਹਨੂੰ ਛੱਡ, ਇਹ- ਇਹਨੂੰ ਛੱਡਣ ਤੋਂ ਬਾਅਦ ਵਿੱਚ ਸੁਣ ਲਓ, ਜਿਵੇਂ ਹੁਣ ਉਰੇ ਤੇ ਤੁਰਨੀ ਹੈ ਵੀਰਵਾਰ ਨੂੰ ਟ੍ਰੇਨ,
ਅੱਛਾ, ਜੇ ਹੁਣ ਸਵੇਰੇ ਜਾਂਦੇ ਆ। ਹੂੰ।
ਕੱਲ ਨੂੰ ਬੁੱਧਵਾਰ ਹੈ,
ਕੱਲ ਨੂੰ ਵੀਰਵਾਰ ਆ।
ਅੱਜ ਬੁੱਧਵਾਰ ਆ, ਕੱਲ ਵੀਰਵਾਰ ਆ।
ਫਿਰ ਤਾਂ ਟਾਈਮ ਟੱਪ ਲਿਆ ਜਾਣਾ।
ਅੱਜ ਨਹੀਂ ਪਤਾ ਕਰ ਲੈਣਾ ਤਾਂ ਹੁਣ ਤੁਸੀਂ ਅਗਲੇ ਵੀਰਵਾਰ ਨੂੰ ਰੱਖ ਲਓ।
ਅੱਜ ਹੋ ਸਕਦਾ ਤਾ। ਹਾਂ, ਮੰਨ ਲਓ ਜੇ ਅਗ- ਅਗਲੇ ਵੀਰਵਾਰ ਦੇ ਵਿੱਚ, ਅਗਲੇ ਵੀਰਵਾਰ ਨੂੰ ਨਹੀਂ, ਅਗਲੇ ਬੁੱਧਵਾਰ ਨੂੰ ਸਵੇਰੇ ਛੇ ਵਜੇ ਰੇਲਵੇ ਸਟੇਸ਼ਨ ਤੇ ਚਾਹੀਦਾ ਬੰਦਾ, ਉਹ ਫਿਰ ਤਤਕਾਲ ਵਿੱਚ ਟਿਕਟਾਂ ਲਊਂਗਾ ਉੱਥੇ ਦੇ।
ਹਾਂ। ਹੂੰ। ਹਾਂ।
ਹੂੰ।
ਥੋਤੇ ਬਿਨਾਂ ਕਿਸੇ ਨੇ ਨਹੀਂ ਜਾਣਾ। ਪਿੰਦਰੇ, ਗੱਲ ਸੁਣ, ਜਿਵੇਂ ਹੁਣ ਤੂੰ ਕਹਿੰਦਾ ਵੀ ਸੁਰਿੰਦਰ ਦੂਰ ਬੈਠੂਗੀ, ਉਹ ਬੈਠੂਗੀ, ਕਿਸੇ ਵੀਰ ਭਾਈ ਨੂੰ
ਨਹੀਂ, ਦੂਰ
ਟਿਕਟਾਂ ਮਿਲਣ ਦੇ
ਰਿਕੁਐਸਟ ਕਰ ਲੈ।
ਨਹੀਂ ਕੋਈ ਦਿੱਕਤ ਹੈਗੀ ਮੈਨੂੰ।
ਬਾਅਦ ਵਿੱਚ ਤਿਆਰ ਹੋਣਾ ਤੁਸੀਂ, ਫਿਰ ਟਿਕਟਾਂ ਮਿਲਣ ਦੇ ਬਾਅਦ ਵਿੱਚ ਤਿਆਰ ਹੋਣਾ ਫਿਰ।
ਮੈਂ ਸਮਝ ਗਈ, ਟੁੱਟਵੇਂ ਮਿਲ ਜਾਂਦੇ ਆ।
ਜਾਣੀ ਇਹ ਗੱਲ ਹੈਗੀ ਆ, ਬਸ ਉਹ ਹੈ ਵੀ ਟੁੱਟਵੀਆਂ ਮਿਲਦੀਆਂ ਕਈ ਜਗ੍ਹਾ ਦੋ ਵੀ।
ਹਾਂ।
ਮੰਨ ਲਓ ਵੀ ਮੈਂ ਸੁਖਵੀਰ ਨੇ ਪਲਾਨ ਬਣਾਇਆ ਪਤਾ ਕਦੇ ਪਰਿਵਾਰ 'ਚ, ਜੇ ਮੈਨੂੰ ਦਿੱਕਤ ਆ ਗਈ, ਇਹਨਾਂ ਨੇ ਥੋੜ੍ਹਾ ਜਾਣਾ ਫਿਰ ਨਾਲ ਦਿਆਂ ਨੇ, ਇਹ ਵੀ ਤਾਂ ਇਹਨਾਂ ਦੇ ਵੀ ਤਾਂ ਕੈਂਸਲ ਹੈ ਫਿਰ।
ਹੂੰ ਹੂੰ।
ਸੇਮ ਚੀਜ਼ ਕਈ ਵਾਰ ਦੋ ਇਕੱਠੀਆਂ ਵੀ ਮਿਲ ਜਾਂਦੀਆਂ ਕਿਤੇ, ਆਈ ਨਹੀਂ, ਪਰ ਜਾਣੀ
ਹਾਂਜੀ ਹਾਂਜੀ ਹਾਂਜੀ।
ਹਾਂ, ਮਿਲ ਜਾਂਦਾ ਹੁੰਦਾ।
ਚਾਂਸ ਹੁੰਦਾ ਵੀ ਉਹਦੇ ਵਿੱਚ ਜ਼ਿਆਦਾ ਚਾਂਸ ਇਹ ਹੁੰਦੇ ਆ ਨੱਬੇ ਪਰਸੈਂਟ ਵੀ ਸਾਨੂੰ ਅਲੱਗ-ਅਲੱਗ ਟਿਕਟ ਮਿਲੂਗੀ।
ਹੂੰ
ਜ਼ਿਆਦਾ ਚਾਂਸ ਇਹ ਹੁੰਦੇ ਆ, ਪਰ ਚਾਂਸ ਇਹ ਵੀ ਹੁੰਦੇ ਆ ਵਿੱਚ ਵੀ ਸਾਨੂੰ ਇਕੱਠੀਆਂ ਵੀ ਮਿਲ ਜਾਣੀਆਂ। ਇਹ ਚੀਜ਼ ਹੈਗਾ। ਜਿਵੇਂ ਹੁਣ ਮੰਨ ਲਓ ਵੀ ਜੇ ਤੁਸੀਂ ਤੁਹਾਡਾ ਪਰਸੋਂ ਨੂੰ ਜਾਣ ਦਾ ਪਲਾਨ ਆ, ਤਾਂ ਕੱਲ ਨੂੰ ਸਵੇਰੇ ਜਾ ਕੇ ਇੱਥੇ ਖੜ ਜਾਓ, ਆਪਣਾ ਕਿਆ ਕਹਿੰਦੇ ਆ, ਮ, ਸ- ਸਰਹੰਦ ਰੇਲਵੇ ਸਟੇਸ਼ਨ, ਉੱਥੇ ਤੇ ਮਿਲ ਸਕਦੀ, ਕਿਉਂਕਿ ਉੱਥੇ ਤੇ ਡੇਲੀ ਚੱਲਦੀ ਆ ਟ੍ਰੇਨ।
ਰੇਲਵੇ ਸਟੇਸ਼ਨ।
ਜਿਹੜੀ ਸੱਚਖੰਡ ਹੈ, ਸੱਚਖੰਡ ਦੀ ਤਿੰਨ ਤੋਂ ਚਾਰ ਮਹੀਨੇ ਦੀ ਬੁਕਿੰਗ ਹੈ।
ਹੂੰ ਹੂੰ
ਚਾਰ ਮਹੀਨੇ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਉੱਥੇ ਵਾਸਤੇ, ਸੱਚਖੰਡ ਵਾਸਤੇ।
ਹੂੰ।
ਕਿਉਂਕਿ ਉਹ ਤਾਂ ਸਪੈਸ਼ਲ ਹੀ ਪਤਾ ਵੀ ਧਾਰਮਿਕ ਗੱਡੀ ਹੈ, ਉਹਨੂੰ ਰਸਤੇ ਦੇ ਵਿੱਚ ਕਈ ਜਗ੍ਹਾ ਲੰਗਰ ਵੀ ਮਿਲਣੇ ਆ, ਉਹੀ ਟ੍ਰੇਨ ਨੂੰ ਮਿਲਦੇ, ਹੋਰ ਨੂੰ ਨਹੀਂ ਦਿੰਦੇ ਹੈਗੇ।
ਹੂੰ
ਹਾਂ, ਉਹਨਾਂ ਦਾ
ਜੇਕਰ ਇੱਥੇ ਤੇ ਵੀਰਵਾਰ ਨੂੰ ਰੋਪੜ ਤੇ ਤੁਰਦੀ ਹੈ, ਇਹੀ ਟ੍ਰੇਨ ਨੂੰ ਦੋ ਤਿੰਨ ਜਗ੍ਹਾ ਲੰਗਰ ਹੈ, ਨਹੀਂ ਹੋਰ ਨੂੰ ਨਹੀਂ ਹੈਗੇ। ਜੇ ਹੋਰ ਦੇ ਵਿੱਚ ਬੈਠਦੇ ਕਿਉਂ ਉਹ ਸਪੈਸ਼ਲ ਇਹ ਗੱਲ ਤੇ ਲੱਗੀ ਹੋਈ ਹੈ ਵੀ ਟ੍ਰੇਨ ਉਹ
ਸੱਚਖੰਡ ਨੂੰ ਜਾਂਦੇ।
ਹੂੰ
ਵੀ ਉਹਨੇ ਉੱਥੇ ਤੇ ਉੱਥੇ ਯਾਤਰਾ, ਉੱਥੇ ਤੇ ਉੱਥੇ ਯਾਤਰਾ, ਇਹ ਸਿਸਟਮ ਹੈ ਇਹਦੇ 'ਚ ਨਾ।
ਹੁਣ ਤੂੰ ਦੱਸ ਵੀ ਤਾਂ ਦੋ ਤਿੰਨ ਪਲੇਨਾਂ 'ਚ ਚੜਨਾ ਕਿ ਇੱਕ ਪਲੇਨ ਵਾਲੇ ਸਰ ਜੂਗਾ?
ਹੂੰ।
ਆ ਇਹਨੂੰ ਪੁੱਛੋ, ਮੈਂ ਤਾਂ ਟ੍ਰੇਨ ਵੀ ਠੀਕ ਆ।
ਹੁਣ ਜਾ ਕੇ ਦੇਖਦੇ ਆ, ਸਲਾਹ ਕਰਦਾ।
ਉਹਨੂੰ ਖੜ ਜਾਓ, ਇਹਨੂੰ ਇਹਦਾ ਦਿਮਾਗ ਹੁਣ ਮਾੜਾ ਜਿਹਾ ਪਜ਼ਲ ਹੋ ਗਿਆ, ਇਹਨੂੰ ਹੁਣ ਵਿਚਾਰ ਕਰਨ ਦਿਓ ਸਾਰੀ ਗੱਲ।
ਘਰ ਵਾਲੀ ਨਾ ਕਰੂਗਾ ਇਹ।
ਨਾ ਫਿਰ ਠੀਕ ਹੈ, ਕਰਨਾ ਬਣਦਾ ਹੈ।
ਕਿਤੇ ਘੁੰਮ ਫਿਰ ਕੇ।
ਬਣਦਾ ਉਹਦਾ ਕਰਨਾ,
ਹਾਂ ਹਾਂ
ਹਨਾ,
ਬਣਦੀ ਹੈ ਸਲਾਹ,
ਹਾਂ ਹਾਂ,
ਉਹਦੇ ਨਾਲ ਸਲਾਹ ਕਰ ਲਈ।
ਹਾਂ,
ਬਣਦੀ ਉਹਦੇ ਨਾਲ ਗੱਲ ਕਰਨੀ।
ਜੇ ਸਿੱਧੀ ਉਹ ਪਲੇਨ ਦੀ ਚਾਹੀਦੀ ਹੈ ਟਿਕਟ, ਫਿਰ ਜਿ ਜਿਉਂ ਜਿਉਂ ਮੰਨ ਲਓ ਜੇ ਕੱਲ੍ਹ ਪਰਸੋਂ ਦੀ ਲੈਣੀ ਹੈ ਚੌਦਾਂ ਪੰਦਰਾਂ ਹਜ਼ਾਰ ਦੀ ਮਿਲਣੀ ਹੈ, ਜੇ ਹਫ਼ਤੇ ਦੀ ਲਓਗੇ ਤਾਂ ਬਾਰਾਂ ਦਸ ਬਾਰਾਂ ਹਜ਼ਾਰ ਰੁਪਏ ਦੀ ਮਿਲਣੀ ਹੈ। ਇਹ ਚੀਜ਼ ਹੈ।
ਉਹ ਪਲੇਨ ਉਹ ਪਲੇਨ ਦੋ ਤਿੰਨ ਕੰਟਰੀਆਂ 'ਚ ਨੂੰ ਘੁੰਮ ਕੇ ਆਊਗਾ।
ਨਾ
ਨਾ ਨਾ, ਦੋ ਦੋ ਤਿੰਨ ਕੰਟਰੀਆਂ ਔਰ ਤਿੰਨ
ਨਹੀਂ,
ਨਾ ਨਾ ਨਾ, ਜੇ ਡਾਇਰੈਕਟ ਜਾਣਾ ਹੋਵੇ ਤੇ ਜੇ ਡਾਇਰੈਕਟ ਜਾਣਾ ਤਾਂ ਸਿਰਫ ਇੱਥੇ ਤੇ ਮੇਰੇ ਖਿਆਲ 'ਚ ਅਹਿਮਦਾਬਾਦ, ਅਹਿਮਦਾਬਾਦ ਉਹਨੇ ਸੰਗਤ ਨੂੰ ਉਤਾਰਨਾ ਥੋੜ੍ਹਾ ਜਿਹਾ, ਕੋਈ ਲੋਕ ਉਤਾਰਨੇ ਆ, ਉਹਦੇ ਬਾਅਦ ਉੱਥੇ ਤੇ ਜਦੇ ਉੜਨ ਅੱਧੇ ਘੰਟੇ 'ਚ ਦੁਬਾਰੇ ਨੰਦੇੜ ਸਾਹਿਬ ਪਹੁੰਚ ਜਾਣਾ ਉਹਨੇ।
ਜਾਮੂ ਦੇ।
ਉਧਰ ਫਿਰ ਅਗਲੇ ਦਿਨ ਚੱਲਦਾ ਜੀ, ਉਦੋਂ ਅਗਲੇ ਦਿਨ ਚੱਲਦਾ ਫਿਰ।
ਹੈਂ? ਨਾ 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 ਨਾ, ਸੇਮ ਟਾਈਮ ਅੱਧੇ ਘੰਟੇ ਬਾਅਦ।
ਹਾਂ,
ਮੇਰੇ ਮੈਨੂੰ ਲੱਗਦਾ ਚਾਰ ਘੰਟੇ ਚ ਪਹੁੰਚ ਗਏ ਤੇ ਤੁਸੀਂ।
ਜਿਵੇਂ
ਹਾਂ ਹਾਂ, ਡੇਲੀ ਡੇਲੀ ਉੜਨਾ ਹੀ ਉੜਨਾ ਇੱਥੇ ਜਹਾਜ਼।
ਨਹੀਂ ਇੱਥੇ ਇੱਕ ਵਾਰ ਉੜ ਗਿਆ ਉਧਰੋਂ ਉਧਰ।
ਹਾਂ, ਉਧਰ ਤੋਂ ਮੈਂ ਦੁਬਾਰੇ ਮਤਲਬ ਉਹ ਪਲੇਨ ਬੈਠ ਕੇ ਨਹੀਂ ਆਇਆ, ਮੈਂ ਉਹਦੀ ਡਿਟੇਲ ਕੱਢ ਲੈਂਦਾ ਵੀ ਉੱਥੇ ਤੋਂ ਕਿਹੜੇ ਕਿਹੜੇ ਟਾਈਮ ਹੈਗੇ ਇੱਧਰ ਨੂੰ ਆਉਣ ਦੇ।
ਹੂੰ
ਔਰ ਇੱਕ ਵਾਰ ਬੁਲਾਓ ਤਾਂ ਸਹੀ ਇਹਨਾਂ ਨੂੰ ਬਾਬਾ ਜੀ।
ਲਿਆਉਣ ਦੀ ਤਾਂ ਗੱਲਾਂ ਬਾਅਦ ਚ।
ਲਿਆਉਣਾ ਆਉਣੇ ਨੂੰ ਫਿਰ ਦੇਖ ਜਾਵਾਂਗੇ ਕਦੋਂ।
ਨਹੀਂ, ਅਪ ਡਾਊਨ ਦੀ ਅਪ ਡਾਊਨ ਦੀ ਟਿਕਟ ਸਸਤੀ
ਉਹ ਲਿਆ ਮੇਰੀ ਗੱਲ।
ਕੱਢ ਦੇਣਾ, ਕੱਢਦਾ ਮੈਂ, ਕੱਢਦਾ ਹੁਣ, ਕੱਢਦਾ ਇੱਕ ਮਿੰਟ, ਹੁਣੇ ਦੇਖਦਾ ਇੱਕ ਮਿੰਟ।
ਹੋ ਜਾਂਦੀ ਆ। ਉਹੀ ਦਸ ਤਰੀਕ ਤੱਕ ਤਾਂ ਦੇਖ ਲਓ ਜੀ ਸ਼ਡਿਊਲ, ਦਸ ਤਰੀਕ ਨੂੰ ਕਿੰਨੇ ਟਿਕਟ ਪੈਂਦੀ ਆ ਅਪ ਡਾਊਨ ਦੀ?
ਇਹ ਸਿੱਧੇ ਤਾਂ ਪਲੇਨੇ ਜਾਣਾ ਇੱਥੇ ਤੇ ਅਹਿਮਦਾਪੁਰ ਤੇ।
ਦਸ ਨੂੰ ਹੈ ਨਾ
ਅਪ ਡਾਊਨ ਦੀ
ਆਪਣੇ ਕੋਲ ਆਪਣੇ ਕੋਲ ਹੈਗੇ।
ਇਹ ਉੱਥੇ ਤੁਹਾਡੇ ਚਾਰ ਪੰਜਵੇਂ ਦਿਨ ਵਾਪਸੀ
ਮੈਨੂੰ ਤਾਂ ਕਰਨਾ ਪੈਣਾ ਕੋਈ ਜੁਗਾੜ।
ਚੱਲ ਤੇਰਾ ਪੰਜ ਹਜ਼ਾਰ ਦਾ ਬਣਿਆ ਤਾਂ ਤਿੰਨ ਕੁ ਨੂੰ ਵਿਕ ਜੂਗਾ।
ਕੜਾ ਤਾਂ ਐ ਖੋਲਦਾ ਜਿਵੇਂ ਸੋਨੇ ਦਾ ਤਾਂ।
ਦਸ ਤਰੀਕ ਤੇ।
ਦਸ ਤਰੀਕ ਦੇ ਵਿੱਚ ਵੀ ਦੇਖ ਲਓ ਅਪ ਡਾਊਨ ਦੀ।
ਪਤਾ ਨਹੀਂ ਕਿਆ ਬਣਨਾ ਪਤਾ।
ਜੇ ਉਹ ਤੋਂ ਪਹਿਲਾਂ ਮਿਲਦੀ
ਮੈਂ ਕਹਿੰਦਾ ਸੁਪਨੇ 'ਚ ਲੰਘ ਜਾਣਾ ਆਪਾਂ ਨੇ, ਸੁਪਨੇ 'ਚ ਘੁੰਮੇ ਆਉਂਦੇ ਯਾਰ, ਕਿਆ ਜਹਾਜ਼ 'ਚ ਚੜ੍ਹ।
ਮਨ ਦੇ ਵਿੱਚ ਵਿੱਕੀ ਸ਼ਰਧਾ ਹੋਣੀ ਚਾਹੀਦੀ,
ਹਾਂ।
ਸ਼ਰਧਾ ਤਾਂ ਹੈਗੀ ਆ ਮੇਰੀ, ਮੇਰੀ ਸ਼ਰਧਾ ਤੁਸੀਂ ਮੈਨੂੰ ਤਾਂ ਪਤਾ।
ਪਰਮਾਤਮਾ ਆਟੋਮੈਟਿਕ ਲਾਈਨ ਬਣਾ ਦਿੰਦਾ।
ਉਹ ਮੈਂ ਤਾਂ ਸੌਣ ਤੋਂ ਪਹਿਲਾਂ ਜਿ- ਜਿੱਥੇ ਜਿੱਥੇ ਵੀ ਮਤਲਬ ਮੇਰਾ ਮਨ ਹੁੰਦਾ, ਮੈਂ ਹਰੇਕ ਗੁਰੂ ਘਰ 'ਚ ਨਮਸਕਾਰ ਕਰਕੇ ਸੌਂਦਾ, ਅਰਦਾਸ ਬੇਨਤੀ ਕਰਕੇ ਸੌਂਦਾ ਵੀ ਮਹਾਰਾਜ ਸਭ ਨੂੰ ਬਿਲ ਹਾਂ
ਸੰਦੀਪ ਤਾਂ ਜਾਣਾ ਪੱਕਾ, ਬਸ ਤੂੰ ਇਹਦੇ ਕੋਲ ਨਾ ਜਾ।
ਵੀ ਸਭ ਨੂੰ ਮਹਾਰਾਜ ਸੱਚਾ ਪਾਤਸ਼ਾਹ ਜਿਵੇਂ ਖੁਸ਼ੀ ਖੁਸ਼ੀ ਸੌਣ, ਸਾਰੇ ਇੱਕਣੀ ਖੁਸ਼ੀ ਖੁਸ਼ੀ ਉੱਠਣ, ਬਸ ਕਿਸੇ ਨੂੰ ਕੋਈ ਬਿਪਤਾ ਨਾ ਖੜੀ ਹੋਵੇ, ਸੰਸਾਰ ਵਧੀਆ ਚੱਲਦਾ ਰਹੇ।
ਸੰਦੀਪ ਤੂੰ ਟ੍ਰੇਨ 'ਚ ਜਾ।
ਹੈਂ
ਇਹ ਮੈਂ ਤਾਂ ਮੈਂ ਕਹਿੰਦੀ ਆ, ਮੰਨਦੇ ਨਹੀਂ। ਮੈਂ ਤਾਂ ਟ੍ਰੇਨ 'ਚ ਜਾਣ ਨੂੰ ਤਿਆਰ।
ਉਹ ਨਹੀਂ ਵੀਰੇ, ਤੂੰ ਟ੍ਰੇਨ 'ਚ ਚੱਲ। ਕਾਹਤੇ ਇੰਨੇ ਪੈਸੇ ਖਰਚਦਾ ਤੂੰ?
ਟ੍ਰੇਨ 'ਚ ਤਾਜ਼ੀ ਹਵਾ ਹੈ।
ਤਾਜੀ
ਬਿਮਾਰ ਨਹੀਂ ਬੰਦਾ ਹੋ ਸਕਦਾ।
ਹਾਂ।
ਪਲੇਨ 'ਚ
ਤਾਜੀ ਤਾਜੀ ਹਵਾ ਖਾਣੀ ਚਾਹੀਦੀ
ਕਾਹਨੂੰ
ਨਾ ਪਲੇਨ ਪਲੇਨ
ਹੈ।
ਉੱਥੇ ਏਸੀ 'ਚ ਬੰਦ।
'ਚ ਬਾਸੀ ਆ ਵਾ।
ਓਹੋ, ਟ੍ਰੇਨ 'ਚ
ਨਹੀਂ
ਪਲੇਨ 'ਚ ਵੀ ਤਾਜ਼ੀ ਹਵਾ ਹੁੰਦੀ ਹੈ, ਪਲੇਨ 'ਚ ਵੀ।
ਤਾਜ਼ੀ। ਤੁਸੀਂ ਸਮਝਦੇ ਨਹੀਂ ਮੇਰੀ ਗੱਲ ਨੂੰ।
ਜੇ ਜੇ ਟ੍ਰੇਨ 'ਚ ਤਾਜ਼ੀ ਹਵਾ ਹੈ, ਪਲੇਨ ਤਾਜ਼ੀ ਹਵਾ 'ਚ ਲੈ ਜਾਂਦਾ ਉੱਪਰ।
ਟ੍ਰੇਨ ਦੇ ਵਿੱਚ ਆਪਾਂ ਕਿੰਨੀ ਜਗ੍ਹਾ ਦੇਖਦਿਆਂ ਨੇ ਜਾਣਾ।
ਕੁਛ ਨਹੀਂ ਦੇਖਣ ਦਾ।
ਪਲੇਨ 'ਚ ਕਿਆ ਦਿਖਣਾ ਹੈ?
ਉਹ ਗੱਲ ਤਾਂ ਕਰ ਲੈ, ਆਪਾਂ ਟ੍ਰੇਨ 'ਚ ਟ੍ਰੇਨ
ਨਾ ਨਾ, ਉਹ ਚੱਲਦੀ ਵੀਡੀਓ ਆ ਵੀ ਮੈਂ ਬਹੁਤ ਬੋਲ।
ਟ੍ਰੇਨ ਉਹ ਮੈਨੂੰ ਪਤਾ ਕਿਆ ਕਹੂਗਾ, ਟ੍ਰੇਨ 'ਚ ਆਪਾਂ ਜਿੱਥੇ ਮਰਜ਼ੀ ਉਲਟੀ ਕਰ ਦੋ।
ਛੱਡ ਤੂੰ ਬੋਲੀ ਨਾ ਓਏ। ਲੈ ਆਹ ਜ਼ਰੂਰੀ ਕਰਾਉਣੀ ਹੈ, ਇਹ ਜੇ ਜ਼ਰੂਰੀ ਕਰਨੀ ਹੈ ਤੁਸੀਂ।
ਆ ਲੈ ਅਰੇ ਸਿਰੇ ਲਾਤਾ। ਮੈਂ ਹੋਰ ਕੁਛ ਕਹਿਣ ਲੱਗੀ ਤੇ ਜਾਓ ਪਰੇ ਦੋਏ ਜਾਣੇ, ਦੋਨੇ ਭੈਣ ਭਾਈ ਇੱਕੋ ਜਿਹੇ ਅੱਜ ਹੋਏ ਪਏ ਆ। ਮੈਂ ਕਹਿਣ ਲੱਗੀ ਦੀ ਪਲੇਨ ਪਲੇਨ ਦੇ ਵਿੱਚ ਬੜਾ ਪਾਉ ਮਿਲਣਾ ਹੈ।
ਪਲੇਨ 'ਚ ਥੋੜਾ ਜਿਹਾ ਉਲਟੀ ਕਰ। ਨਹੀਂ, ਉੱਥੇ ਹਾਈ ਫਾਈ ਬੰਦੇ ਹੁੰਦੇ, ਕਿੱਥੇ ਜੇ ਕੋਈ ਲਿਬੜ ਗਿਆ ਬਸ।
ਨਾ ਉੱਥੇ ਵੀ ਲਿਫਾਫੇ ਦਿੱਤੇ ਵੀ ਹੁੰਦੇ ਉਹਨਾਂ ਨੇ, ਐਮਰਜੈਂਸੀ ਸਾਰਾ ਕੁਝ ਆ।
ਨਹੀਂ, ਵਿੱਚ ਲਾਵਾ ਹੁੰਦਾ ਉਹਦੇ।
ਹਾਂ, ਵੀ ਇਹਦੇ ਤੇ ਪ੍ਰੋਗਰਾਮ ਕਰਨਾ ਪੈਂਦਾ।
ਇਹ ਜੇ ਪ੍ਰੋਗਰਾਮ ਕਰਨਾ, ਉਹ ਨਹੀਂ ਪ੍ਰੋਗਰਾਮ ਕਰਨਾ।
ਓਹੋ,
ਇਹੋ ਜਿਹੇ ਕੰਮ ਨਾ ਕਰ ਬਿੰਦਰੇ, ਗੰਦੇ ਬੰਦੇ।
ਤੈਂ ਤਾਂ ਪਲੇਨ ਚੜ ਕੇ ਗ੍ਰੀਸ ਦੁਬਾਰਾ ਚਲੇ ਜਾਣਾ, ਪਲੇਨ ਪਲੇਨ ਕਰੀ ਜਾਂਦਾ।
ਜਿਵੇਂ ਆਪਾਂ ਜੇਕਰ ਕਰਦੇ ਤੇ ਨਾ ਵੀ ਉਦਾਂ ਦਾ ਮਿਲਦੀਆਂ ਵੀ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ ਦੀ ਟਿਕਟ ਸਿੰਗਲ, ਹੁਣ ਬਣਦੀ ਆ ਸਮਝ ਲੈ ਵੀ ਆਉਣ ਜਾਣ ਦੀ ਟਿਕਟ ਇੱਕ ਸੌ ਕੁ ਰੁਪਈਆ ਘੱਟ ਗਿਆਰਾਂ ਹਜ਼ਾਰ ਰੁਪਏ ਦੀ ਤੇ ਦੂਈ ਸਾਢੇ ਦਸ ਹਜ਼ਾਰ ਰੁਪਏ ਦੀ
ਹੂੰ। ਹਾਂਜੀ।
ਅਪ ਡਾਊਨ।
ਆਉਣ ਅਪ ਡਾਊਨ ਦੀ। ਇਹ ਬਣਦੀ ਦੋ ਟਿਕਟਾਂ ਬਣਦੀਆਂ ਨਾ, ਜਾਣੀ ਮਤਲਬ ਕਹਿਣ ਦਾ ਭਾਵ ਵੀਹ ਇੱਕੀ ਹਜ਼ਾਰ ਰੁਪਏ ਦੀ ਬਣੀ ਆ ਇੱਕ ਜਣੇ ਦੀ
ਹਾਂਜੀ ਹਾਂਜੀ।
ਹੂੰ।
ਆਉਣ ਜਾਣ ਦੀ।
ਇੱਕੀ ਹਜ਼ਾਰ, ਫਿਰ ਰੀਤ ਦੀ ਵੀ ਟਿਕਟ ਲੱਗੂ।
ਇਹ ਜਾਂਦੇ ਹੋਏ ਨੌਨ ਸਟਾਪ ਕਰ ਰਿਹਾ,
ਹਾਂ, ਹੋਰ ਕਾ ਨਹੀਂ।
ਜਾਂਦੇ ਹੋਏ ਨੌਨ ਸਟਾਪ ਕਰਦੇ ਇਹ, ਆਉਂਦੇ ਹੋਏ ਵਨ ਸਟਾਪ ਕਰ ਕਿਤੇ।
ਸੱਠ ਤਾਂ ਤੁਹਾਡਾ ਹੀ ਹੋ ਗਿਆ, ਸੱਠ ਹਜ਼ਾਰ ਤਾਂ ਤੁਹਾਡਾ ਹੀ ਹੋ ਗਿਆ।
ਮੈਂ ਨਹੀਂ ਤਿੰਨ ਜਾਣੇ ਦਾ ਖਰਚਾ ਕਿੱਥੇ ਤੇ ਹੋਣਾ? ਸੱਠ ਕਿਉਂ ਪੈਂਹਠ?
ਕਰਨ ਵੀ ਜਾਊਗਾ,
ਇਹ ਮੈਂ ਛੇ ਤਰੀਕ ਨੂੰ ਤੁਹਾਨੂੰ ਭੇਜਦਾ ਤੇ ਗਿਆਰਾਂ ਤਰੀਕ ਦੀ ਤੁਹਾਡੀ ਵਾਪਸੀ ਕਰਦਾ।
ਕਰਨ ਵੀ ਜਾਊਗਾ ਨਾਲ। ਮੈਂ ਤਾਂ ਕਹਿੰਦਾ ਖੱਚਰ ਜਿਹੜੀ ਫਾਇਦੇ ਚ ਰਹਿਣਾ ਆਪਾਂ ਨੂੰ। ਹੋਰ ਹੌਲੀ ਹੌਲੀ ਜਿੱਥੇ ਜਿੱਥੇ ਖੱਚਰ ਥੱਕ ਗਈ, ਕੱਖ ਵੱਢ ਕੇ ਉਹਨੂੰ ਪਾ ਤੇ।
ਭਾਜੀ ਕਰਦੇ ਆ ਸਲਾਹ, ਠੀਕ ਨਹੀਂ? ਐ ਕਰਦੇ ਆ, ਹਰਿਮੰਦਰ ਸਾਹਿਬ ਚੱਲਦੇ ਆ ਜਾਂ ਅਗਲੀ ਵਾਰ ਆਉਂਗਾ ਫਿਰ ਟੂਰ ਸਿੱਧਾ ਹੀ ਉੱਧਰਲਾ ਕਰਨ ਲੱਗੂਗੇ ਆਪਾਂ,
ਕਰਾਂਗੇ ਸਵਾਲ।
ਇਹ ਵੀ ਗੱਲ ਸਹੀ ਹੈ।
ਠੀਕ ਨਹੀਂ? ਆ ਸਾਲ ਬਸ ਸਾਲ ਦੋ ਸਾਲ ਚ ਦੁਬਾਰਾ ਆ ਜਾਣਾ ਮੈਂ।
ਮੈਂ ਤਾਂ ਪਹਿਲੇ ਗਿਆ ਤਾਂ ਵੀ ਘੁੰਮ ਘੁਮਾ ਕੇ ਇੱਥੇ ਹੀ ਆ ਜਾਣਾ, ਵੀ ਭੱਠਾ ਸਾਹਿਬ ਪਾ ਕੋਲੇ ਆ ਜਾਣਾ ਆਪਾਂ ਨੇ।
ਉਹ ਨੌ ਦਸ ਸਾਲ ਤੱਕ ਪਤਾ ਨਹੀਂ ਕਿਹੜੇ ਰਾਜੇ ਦੀ ਵਾਪਸੀ
ਨਹੀਂ ਨਹੀਂ, ਉਹ ਸਾਲ ਦੋ ਸਾਲ ਕਹਿਣਾ ਮੈਂ ਜੀ, ਸਾਲ ਤਾਂ ਜਦ ਤੱਕ ਇਹ ਵੀ ਠੀਕ ਹੋ ਜੂ, ਸਾਰੇ ਠੀਕ ਹੋ ਜਾਣਗੇ। ਸਿੱਧੀ ਟਿਕਟ ਉੱਧਰ ਹੀ ਫੋਨ ਕਰਕੇ ਕਹੂੰਗਾ, ਟਿਕਟ ਬੁੱਕ ਕਰਕੇ ਰੱਖਿਓ, ਉੱਧਰੋਂ ਚੱਲੂਗਾ ਮੈਂ।
ਹੂੰ।
ਹੈ
ਚਲੋ ਜੀ, ਗੱਲ ਤਾਂ ਮੈਂ ਫਿਰ ਨਿਬੇੜਤੀ ਉੱਥੇ ਆ ਕੇ, ਘੁੰਮ ਫਿਰ ਕੇ ਅਸੀਂ ਉੱਥੇ ਆ ਗਏ। ਭੱਠਾ ਸਾਹਿਬ ਜਾਣਾ ਪੈਣਾ ਸਾਨੂੰ ਮੱਥਾ ਟੇਕਣ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੀ ਗੱਡੀ ਸਾਡੀ ਗੱਡੀ ਜਾਊਗੀ ਹਜ਼ੂਰ ਸਾਹਿਬ ਨੂੰ।
ਉਹ ਤੂੰ ਠੀਕ ਰਹਿ, ਹਰਿਮੰਦਰ ਸਾਹਿਬ ਚੱਲਦੇ ਆ।
ਇਹ ਜਾਣੀ ਨਹੀਂ ਜੇ ਪਾਸਿੰਗ ਹੋਣੇ ਵਾਲੀ ਗੱਡੀ, ਜੇ ਪਾਸ ਹੋਈ ਵੀ ਹੁੰਦੀ ਤਾਂ ਮੈਂ ਲੈ ਜਾਣੀ ਸੀ।
ਹੈ ਅੱਛਾ, ਟ੍ਰੇਨ ਪੈ ਜਾਂਦੇ ਆ
ਇੱਕ ਐਚੀ ਦਾ ਨਿੱਕਾ ਮੋਟਾ ਜਿਹਾ ਚਲਾਨ ਕਰਵਾ ਲੈਣਾ ਤਾਂ ਆਪਣੇ ਇੱਧਰ ਆਪਣੇ ਸ਼ਹਿਰ 'ਚ ਤੇ ਸਿਰੇ ਤੱਕ ਕੋਈ ਦਿਖਾ ਜਾਣਾ, ਕਿਉਂਕਿ ਉੱਧਰ ਵਿੱਚ ਵਿੱਚ ਕਈ ਕਈ ਕੰਟਰੀਆਂ ਲਾ ਲਓ ਚਾਹੇ ਸ਼ਹਿਰ ਲਾ ਲਓ, ਵੀ ਜਿੱਥੇ ਦਸ ਸਾਲ ਦੇ ਪਿੱਛੇ ਬੈਕ ਗੱਡੀ ਚੱਲਦੀ ਨਹੀਂ। ਹੁਣ ਸਾਡੇ ਨੂੰ ਤਾਂ ਪੰਦਰਾਂ ਸਾਲ ਹੋ ਗਏ ਇਹਨੂੰ ਵਿਚਾਰੀ ਨੂੰ ਇਹਨੂੰ। ਜੇ ਚਲੋ ਦੇਖਦੇ ਕਿਆ ਬਣਦਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ।
ਜੋ ਉਹਦਾ ਹੁਕਮ ਆ ਨਾ ਹੋ ਜਾਣਾ।
ਜੇ ਦਸਵੇਂ ਪਾਤਸ਼ਾਹ ਨੇ ਸਾਨੂੰ ਚਿੱਠੀ ਭੇਜੀ, ਫਿਰ ਤਾਂ ਅਸੀਂ ਕਿਸੇ ਹੀਲੇ ਪਹੁੰਚ
ਹਾਂ, ਕਿਸੇ
ਫੇਰ। ਹਾਂ,
ਜਾਣਾ, ਚਾਹੇ ਬੱਸ ਜਾਈਏ,
ਹਿੱਲੇ ਪਹੁੰਚੀਏ।
ਇਹ ਵੀਹ ਹਜ਼ਾਰ ਘੱਟ ਹੈ ਹੁਣ ਤਾਂ ਵੀਹ ਹਜ਼ਾਰ ਦੀ ਅਸਲ ਟਿਕਟ ਗਰੀਸ ਦੀ ਹੋ ਜਾਂਦੀ ਸਿੰਗਲ
ਚਾਹੇ ਟ੍ਰੇਨ ਜਾਈਏ, ਚਾਹੇ ਪਲੇਨ ਜਾਈਏ। ਇਹ ਇਹ ਹੁਣ ਇਹ ਪਰਮਾਤਮਾ ਦੇ ਹੱਥ ਆ। ਮਿਲਦੇ
ਤੂੰ ਕਹਿੰਦਾ ਟ੍ਰੇਨ ਨੂੰ
ਟਿਕਟ।
ਆ ਕਿਸੇ ਅਗਲੇ ਬਲੌਗ 'ਚ।
ਨਹੀਂ ਮੰਨਦਾ, ਤੂੰ ਕਹਿੰਦਾ ਮੈਂ
ਮੈਂ ਭੇਜਦੀ ਆ ਤੈਨੂੰ,
ਅਹ
ਪਲੇਨ ਚਲੇ ਜਾਣਾ।
ਮੈਂ ਭੇਜਦੀ ਆ ਤੈਨੂੰ
ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।